ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਜਦ ਬਾਹਰ ਜਾਣ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਵਰਲਡ ਦੇ ਵਿੱਚ ਪੰਜਾਬ ਦਾ ਨਕਸ਼ਾ ਸਭ ਤੋਂ ਉੱਪਰ ਨਿਕਲ ਕੇ ਆਉਂਦਾ ਹੈ, ਕਿਉਂਕਿ ਜਿਹੜੇ ਪੰਜਾਬੀ ਹੈ ਉਹ ਬੜੇ ਉਤਾਵਲੇ ਆ ਉਹ ਬਾਹਰ ਜਾਣ ਦੇ ਲਈ, ਤੇ ਇਸੇ ਉਤਾਵਲੇਪਨ ਦਾ ਜਿਹੜਾ ਫਾਇਦਾ ਚੱਕਦੇ ਆ ਉਹ Immigration ਵਾਲੇ ਜਿਹੜੇ ਥਾਂ ਥਾਂ ਤੇ ਖੁੱਲ੍ਹ ਗਏ ਆ। ਜਿੱਦਾਂ ਇੱਕ ਵਾਰੀ ਪਹਿਲਾਂ ਥਾਂ ਥਾਂ ਤੇ STD ਖੁੱਲ੍ਹ ਗਈ ਸੀਗੀਆਂ ਤੇ ਅੱਜ ਹਰ ਇੱਕ ਮੋੜ ਦੇ ਉੱਤੇ Immigration ਸੈਂਟਰ ਖੁੱਲ੍ਹ ਗਏ ਹੈ। ਜਿਨ੍ਹਾਂ ਕੋਲ ਲਾਇਸੈਂਸ ਵੀ ਨਹੀਂ ਹੁੰਦਾ, ਜਿਨ੍ਹਾਂ ਦੇ ਕੋਲ ਅਤਾ ਪਤਾ ਨਹੀਂ ਹੁੰਦਾ, ਇੱਕ ਕੁਰਸੀ ਲਾਉਂਦੇ ਹੈ ਤੇ ਕਹਿੰਦੇ ਆ ਜੋ ਤੁਹਾਨੂੰ ਬਾਹਰ ਭੇਜ ਦਿੰਦੇ ਆ ਤੇ ਉਹ ਬਾਹਰ ਜਾ ਕੇ ਫਸ ਜਾਂਦੇ ਆ। ਮੈਂ ਵੀ australia ਗਿਆ ਸੀਗਾ ਤੇ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਸੀਗਾ ਤੇ ਪੁਨੀਤ ਗੁਪਤਾ ਜੀ, ਤੇ ਉਹ australia ਤੋਂ ਅੱਜ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਤੇ ਅਸੀਂ ਪਹਿਲਾਂ ਤਾਂ ਬਹੁਤ ਖੁਸ਼ ਹੋਏ ਜਿਨ੍ਹਾਂ ਨੇ ਸਾਨੂੰ ਇੰਗਲਿਸ਼ ਦੀ ਸਕਿੱਲ ਦਿੱਤੀ ਤੇ ਬਹੁਤ ਵਧੀਆ ਪੜ੍ਹਾਇਆ ਸੀਗਾ। ਸਾਨੂੰ ਵਿਸ਼ਵਾਸ ਹੈ ਕਿ ਵੀ ਇਹ ਕੋਈ ਇਹੋ ਜਿਹੀ ਗੱਲ ਨਹੀਂ ਕਰਨਗੇ ਜਿਹੜਾ ਤੁਹਾਡੇ ਲਈ ਨੁਕਸਾਨਦਾਇਕ ਹੋਏਗਾ, ਕੋਈ ਨਾ ਕੋਈ ਗੱਲ ਤੁਹਾਡੇ ਲਈ ਕਰਨ ਆਏ ਆ ਇਹ। ਤੇ ਇਹਨਾਂ ਨੇ ਸੰਪਰਕ ਕੀਤਾ ਤੇ ਸਾਡਾ ਫਰਜ਼ ਬਣਦਾ ਹੈ ਜਿੱਥੇ ਲੋਕੀ ਇੰਨਾ ਪੈਸਾ ਵੇਸਟ ਕਰ ਰਹੇ ਹੈ ਤੇ ਗਲਤ ਤਰੀਕੇ ਨਾਲ ਜਦੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੈ ਤੇ ਅੱਗੇ ਜਾ ਕੇ ਉਹ ਫਸ ਜਾਂਦੇ ਆ, ਫਿਰ ਸਰਕਾਰਾਂ ਨੂੰ ਗੁਹਾਰ ਲਾਉਂਦੇ ਕਿ ਸਾਨੂੰ ਕਿਸੇ ਤਰੀਕੇ ਤੋਂ ਹਿੰਦੁਸਤਾਨ ਬੁਲਾਇਆ ਜਾਏ, ਤੇ ਆਪਾਂ ਕਿਉਂ ਨਾ ਸਹੀ ਤਰੀਕੇ ਨਾਲ ਬਾਹਰ ਜਾਈਏ। ਤੇ ਪੁਨੀਤ ਜੀ ਅੱਜ ਸਾਡੇ ਕੋਲ ਆਏ ਸੀ, ਸਾਨੂੰ ਜਦ ਇਹਨਾਂ ਨਾਲ ਸੰਪਰਕ ਕੀਤਾ ਤਾਂ ਪਤਾ ਲੱਗਿਆ ਕਿ ਇਹਨਾਂ ਨੇ ਵੀ ਇੱਕ ਕੰਪਨੀ ਖੋਲ੍ਹੀ ਹੈ ਉੱਥੇ, ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਵੀ ਇਹ ਵੀ ਮਤਲਬ ਇਹੋ ਜਿਹੀ ਸਲਾਹਾਂ ਦਿੰਦੇ ਆ ਜਿਹਦੇ ਨਾਲ ਬੰਦਾ ਘੱਟ ਪੈਸਿਆਂ 'ਚ ਬਾਹਰ ਚਲੇ ਜਾਂਦੇ ਆ ਤੇ ਆਪਣੀ ਜ਼ਿੰਦਗੀ ਬਣਾਉਂਦੇ ਆ। ਪੁਨੀਤ ਜੀ, ਪਹਿਲਾਂ ਤਾਂ ਬਹੁਤ ਬਹੁਤ welcome ਹੈ ਤੁਹਾਡਾ।
Thank you, thank you Pradeep.
ਤੇ ਕਿਸੇ ਟਾਈਮ ਤੁਸੀਂ ਸਾਡੇ ਤੋਂ ਸਵਾਲ ਪੁੱਛਦੇ ਸੀ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਸੀ ਤੇ ਅਸੀਂ australia ਪਹੁੰਚ ਗਏ ਸੀਗੇ। ਅੱਜ ਤੁਹਾਡੀ ਵਾਰੀ ਹੈ, ਲੋਕੀ ਬੜੇ ਗੁੰਮਰਾਹ ਹੋ ਰਹੇ ਹੈ ਤੇ ਜਦ ਤੁਸੀਂ ਸਾਨੂੰ ਦੱਸਿਆ ਕਿ ਵੀ ਤੁਸੀਂ ਮਤਲਬ ਇੰਡੀਆ ਆ ਰਹੇ ਹੋ ਤਾਂ ਸਾਡੇ ਤੋਂ ਰਿਹਾ ਨਹੀਂ ਗਿਆ, ਤਾਂ ਤੁਹਾਨੂੰ ਅੱਜ ਸਟੂਡੀਓ 'ਚ ਬੁਲਾਇਆ। ਇਹ ਦੱਸੋ ਕਿ ਸਾਨੂੰ australia ਭੇਜਣ ਤੋਂ ਬਾਅਦ ਤੁਸੀਂ ਆਪ ਵੀ australia ਆ ਗਏ ਸੀ, ਕਿਆ ਮਨ ਚ ਆਈ, ਕਿੱਦਾਂ ਤੁਸੀਂ ਉੱਥੇ ਪਹੁੰਚੇ?
ਪ੍ਰਦੀਪ ਜੀ, ਤੁਹਾਨੂੰ ਯਾਦ ਹੋਣਾ ਜਦੋਂ ਤੁਸੀਂ ਇੰਸਟੀਚਿਊਟ 'ਤੇ ਆਉਂਦੇ ਸੀ, ਪੜ੍ਹਦੇ ਸੀ, ਮੈਨੂੰ ਅੱਜ ਵੀ ਉਹ ਯਾਦ ਹੈ ਕਿ ਬੜਾ ਹੀ ਜਿੱਦੀ ਬੱਚਾ ਹੁੰਦਾ ਸੀ ਇਹ, ਜਿਹੜਾ ਕਹਿੰਦਾ ਸੀ ਕਿ ਮੈਂ ਇੰਗਲਿਸ਼ ਸਿੱਖ ਕੇ ਹਟਾਂਗਾ ਔਰ ਮੈਂ ਆਇਲਟਸ ਦੇ ਵਿੱਚ ਜਿੰਨੇ ਬੈਂਡ ਚਾਹੀਦੇ ਉਹ ਲੈ ਕੇ ਹਟਾਂਗਾ। ਮੈਨੂੰ ਹਰ ਹਫਤੇ ਲੱਗਦਾ ਸੀ ਕਿ ਇਸ ਹਫਤੇ ਤੋਂ ਪ੍ਰਦੀਪ ਮੇਰੇ ਸੈਂਟਰ 'ਤੇ ਨਹੀਂ ਆਏਗਾ, ਬਟ ਮੈਂ ਹੈਰਾਨ ਹੋ ਜਾਂਦਾ ਸੀ ਦੇਖ ਕੇ, ਇਹ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਕਲਾਸ ਦੇ ਵਿੱਚ ਬੱਚਾ ਪਹੁੰਚਿਆ ਹੁੰਦਾ ਸੀ ਉਹ ਮਿਸਟਰ ਪ੍ਰਦੀਪ ਹੁੰਦਾ ਸੀਗਾ। ਅਤੇ ਇਸੀ ਕਰਕੇ ਸ਼ਾਇਦ ਇਹ ਇੰਨੇ ਸਕਸੈਸਫੁਲ ਹੈ, ਕਾਮਯਾਬ ਹੈ। ਇਹ australia ਵੀ ਛੱਡ ਕੇ ਆ ਗਿਆ ਕਿਉਂਕਿ ਇੰਨਾ ਪੈਸ਼ਨੇਟ ਸੀਗਾ। ਮੈਨੂੰ ਯਾਦ ਹੈ ਤੁਸੀਂ ਉਸ ਟਾਈਮ ਵੀ ਮੈਨੂੰ ਦੱਸਿਆ ਸੀਗਾ ਕਿ ਮੈਂ ਇਹ ਮੀਡੀਆ ਔਰ ਇਹਦੇ ਵਿੱਚ ਮੇਰਾ ਬਹੁਤ ਕੀਨ ਇੰਟਰਸਟ ਹੈ। ਅਤੇ ਬਾਕੀ ਗੱਲ ਮੇਰੀ ਜਿੱਥੇ ਤੱਕ ਹੈ, ਮੈਂ australia 2009 'ਚ ਅਗੇਨ ਸਰਕਮਸਟੈਂਸਿਸ ਤਾਂ ਨਹੀਂ ਮੈਂ ਕਹਾਂਗਾ, ਬਟ ਬਸ ਮੇਰਾ ਇੱਕ ਮੇਰੇ ਫਰੈਂਡਸ ਜਿਹੜੇ ਬਹੁਤ ਸਾਰੇ ਸੀਗੇ, ਉਹ ਮਾਈਗ੍ਰੇਟ ਕਰ ਗਏ ਸੀ australia. ਸੋ ਮੇਰਾ ਵੀ ਮਨ ਉੱਠਿਆ, ਪਲੱਸ ਮੈਨੂੰ ਸੀਗਾ ਕਿ ਮੈਂ ਆਪਣੀ ਫੈਮਿਲੀ ਉੱਥੇ ਹੀ ਜਾ ਕੇ ਸਟਾਰਟ ਕਰਾਂਗਾ। ਸੋ ਮੈਂ
ਸਰ, ਜਿੱਥੇ ਤੱਕ ਮੈਨੂੰ ਯਾਦ ਹੈ, ਜਦ ਮੈਂ ਆਈਲਟਸ ਕਰਨੀ ਸੀਗੀ, ਸ਼ਾਇਦ ਇਕਲੌਤੇ ਤੁਸੀਂ ਸੀਗੇ ਜਿਹੜੇ ਇੱਥੇ ਆਈਲਟਸ ਕਰਾਉਂਦੇ ਸੀਗੇ। ਉਸ ਤੋਂ ਬਾਅਦ ਬਹੁਤ ਆਏ ਤੇ ਬਹੁਤ ਗਏ ਵੀ, ਤੇ ਤੁਹਾਡੇ ਕੋਲ ਤਾਂ ਤੁਹਾਨੂੰ ਲੱਭਦੇ ਹੋਏ ਬੱਚੇ ਆਉਂਦੇ ਸੀਗੇ।
ਹਾਂਜੀ।
ਫਿਰ ਮਤਲਬ ਇੰਨਾ ਕੰਮ ਤੁਹਾਡਾ ਇੱਥੇ ਸੀਗਾ, ਬੱਚਿਆਂ ਨੂੰ ਕਰਾਉਣਾ, ਮਤਲਬ ਆਈਲਟਸ ਕਰਾਉਣਾ, ਬਾਹਰ ਭੇਜਣਾ, ਤੁਸੀਂ ਇੱਕਦਮ ਬਾਹਰ ਜਾਣ ਦਾ ਵਿਚਾਰ ਬਣ ਗਿਆ ਤੁਹਾਡਾ ਤੇ ਬਾਹਰ ਜਾ ਕੇ ਤੁਸੀਂ ਕੰਪਨੀ ਵੀ ਖੋਲ੍ਹ ਲਈ ਹੈ, ਕਈ ਬੱਚਿਆਂ ਨੂੰ ਵੀ ਤੁਸੀਂ ਜਿੱਦਾਂ ਦੱਸਿਆ ਕਿ ਵੀ ਬਾਹਰ ਬੁਲਾਇਆ ਹੈ।
ਪ੍ਰਦੀਪ ਜੀ, ਉਹ ਜਦੋਂ ਮੈਂ ਉੱਥੇ ਉਸ ਟਾਈਮ ਪੜ੍ਹਾ ਰਿਹਾ ਸੀ, ਤੁਹਾਨੂੰ ਅਗਰ ਮੈਮਰੀਜ਼ ਹੋਣ ਉਸਦੀ, ਆਪਾਂ ਬਹੁਤ ਪੈਸ਼ਨੇਟਲੀ ਉਸ ਚੀਜ਼ ਨੂੰ ਪਰਸਿਊ ਕਰਦੇ ਸੀ। ਫਤਿਹਗੜ੍ਹ ਸਾਹਿਬ ਤੋਂ, ਬਨੂੜ ਤੋਂ, ਜੀਰਕਪੁਰ ਤੋਂ, ਹੋਰ ਵੀ ਬਹੁਤ ਨੇੜਲੇ ਸ਼ਹਿਰਾਂ ਤੋਂ ਮੈਨੂੰ ਯਾਦ ਹੈ ਕਿ ਬੱਚੇ ਆਇਲਸ ਪੜ੍ਹਨ 300, 350, 500 ਤੱਕ ਵੀ ਆਪਣੀ ਸਟਰੈਂਥ ਗਈ ਉਸ ਟਾਈਮ ਬੱਚੇ ਪੜ੍ਹਾਉਂਦੇ ਸੀ। ਬਸ ਸਡਨਲੀ ਇੱਕ ਜਿਹਨੂੰ ਕਹਿ ਦਿੰਦੇ ਆ ਕਿ ਇੱਕ ਚੇਂਜ ਆਫ ਮਾਈਂਡ, ਇੱਕ ਚੇਂਜ ਆਫ ਕਰੀਅਰ ਪਲਾਨ ਹੋਇਆ ਤੇ ਉੱਥੇ ਗਏ। ਪਰ ਉੱਥੇ ਵੀ ਜਾ ਕੇ, ਪ੍ਰਦੀਪ ਜੀ, you will be surprised to know, ਮੈਂ ਉੱਥੇ ਵੀ ਜਾ ਕੇ ਪਹਿਲੇ 2 ਸਾਲ ਮੈਨੂੰ ਨਹੀਂ ਲੱਗਦਾ ਮੈਂ ਬਹੁਤ ਘੱਟ ਜੌਬਸ ਕੀਤੀਆਂ, ਔਡ ਜੌਬਸ ਕੀਤੀਆਂ ਹੋਣੀਆਂ, ਸਾਰਿਆਂ ਨੂੰ ਕਰਨੀ ਪੈਂਦੀ ਹੈ, ਮੈਂ ਵੀ ਕੀਤੀਆਂ, ਆਪਾਂ ਨੇ ਉਸ ਤੋਂ ਹੈਜ਼ੀਟੇਟ ਨਹੀਂ ਕੀਤਾ। ਪਰ ਮੇਜਰਲੀ ਜਿਹੜਾ ਮੇਰਾ ਟਾਈਮ ਸੀਗਾ, ਉਹ ਆਪਣੇ ਬੱਚੇ ਇੱਥੋਂ ਬਹੁਤ ਗਏ ਹੋਏ ਸੀ, ਮੈਨੂੰ ਪਰਸਨਲੀ ਜਾਣਦੇ ਸੀ। ਉਸ ਟਾਈਮ ਫੇਸਬੁੱਕ, WhatsApp ਤਾਂ ਨਹੀਂ ਹੁੰਦਾ ਸੀ, ਬਟ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਪਤਾ ਚੱਲ ਗਿਆ ਕਿ ਮੈਂ ਆ ਗਿਆ, ਤਾਂ ਮੇਰੇ ਕੋਲ ਹਰ ਟਾਈਮ ਇੰਨੇ ਕੁ ਬੱਚੇ ਹੁੰਦੇ ਸੀ ਜਿਹਦੇ ਨਾਲ ਮੇਰੀ ਬਹੁਤ ਠੀਕ ਠਾਕ ਅੱਛੀ ਅਰਨਿੰਗ, ਜਿਹਦੇ ਤੋਂ ਮੇਰੀ ਉੱਥੇ ਦੀ ਫੀਸ ਜੋ ਹੁੰਦੀ ਸੀ ਕਾਲਜ ਦੀ ਜਾਂ ਜੋ ਮੇਰੇ ਲਿਵਿੰਗ ਐਕਸਪੈਂਸਿਸ ਹੁੰਦੇ ਸੀ, ਬੜੇ ਆਰਾਮ ਨਾਲ ਨਿਕਲ ਜਾਂਦੇ ਸੀ।
ਸਰ, ਤੁਹਾਡਾ ਵੀ ਐਕਸਪੀਰੀਅੰਸ ਹੋ ਗਿਆ, ਤੁਸੀਂ ਕਈ ਬੱਚੇ ਵੀ ਭੇਜੇ, ਮੈਂ ਵੀ ਗਿਆ ਸੀਗਾ, ਮੈਂ ਸਟੂਡੈਂਟ visa ਤੇ ਗਿਆ ਸੀਗਾ। ਤੇ ਅੱਜ ਦੀ ਡੇਟ 'ਚ ਕਿਹੜਾ visa ਸਭ ਤੋਂ ਬੈਸਟ ਹੈ ਜਿਸ 'ਚ ਮਤਲਬ ਦੇਖੋ, ਹਰ ਕੋਈ ਬੱਚਾ ਪੜ੍ਹਨ ਤਾਂ ਉੱਥੇ ਜਾਂਦਾ ਨਹੀਂ ਹੈ, ਤਾਂ ਸਾਰਿਆਂ ਨੂੰ ਹੀ ਪਤਾ ਹੈ, ਉੱਥੇ ਕੰਮ ਕਰਨ ਲਈ ਜਾਂਦੇ ਆ, ਕਿਉਂਕਿ ਮਤਲਬ ਮਜਬੂਰ ਇੰਨਾ ਕੁ ਹੋ ਜਾਂਦਾ ਕਿ ਵੀ ਇੱਥੇ ਨੌਕਰੀਆਂ ਨਹੀਂ ਹੈ, ਕੁਛ ਨਹੀਂ ਹੈ, ਕਿ ਵੀ ਚਲੋ ਬਾਹਰ ਜਾ ਕੇ ਆਪਣਾ ਕਰੀਅਰ ਬਣਾਈਏ। ਕਿਹੜੇ ਵੀਜ਼ੇ ਤੇ ਬਾਹਰ ਜਾਣਾ ਚਾਹੀਦਾ ਸਹੀ?
ਦੇਖੋ ਪ੍ਰਦੀਪ ਜੀ, ਅਗਰ ਤਾਂ ਕਿਸੇ ਨੇ, ਜਿਸ ਨੂੰ ਤੁਸੀਂ ਕਹਿ ਰਹੇ ਹੋ ਕਿ ਮਜਬੂਰ ਹੋ ਕੇ ਜਾ ਰਹੇ ਆ ਲੋਕ, ਉਹਨਾਂ ਕੋਲ ਜੌਬ ਨਹੀਂ ਹੈ, ਅਪਰਚੂਨਿਟੀ ਨਹੀਂ ਹੈ, ਮੈਂ ਐਗਰੀ ਕਰਦਾ ਉਹਦੇ ਨਾਲ, ਮੈਂ ਉਹਨੂੰ ਡਿਨਾਈ ਨਹੀਂ ਕਰਾਂਗਾ। ਪਰ ਬਹੁਤ ਸਾਰੇ ਐਸੇ ਲੋਕ ਵੀ ਹੈ ਜੋ ਬੈਟਰ, ਮੈਂ ਖੁਦ ਬੈਟਰ ਲਾਈਫ ਸਟਾਈਲ ਲਈ ਗਿਆ, ਮਤਲਬ ਮੈਨੂੰ ਲਾਈਫ ਸਟਾਈਲ ਚਾਹੀਦਾ ਸੀਗਾ, ਉਸ ਲਈ ਗਿਆ। ਅਪਰਚੂਨਿਟੀ ਤੁਸੀਂ ਖੁਦ ਦੱਸ ਰਹੇ ਹੋ, ਮੇਰੇ ਕੋਲ ਇੱਥੇ ਬਹੁਤ ਅਪਰਚੂਨਿਟੀ ਸੀ, ਬਹੁਤ ਸਾਰੇ ਬੱਚੇ ਪੜ੍ਹਾਉਂਦਾ ਸੀ ਮੈਂ, ਬਹੁਤ ਅੱਛਾ ਮਤਲਬ ਜਾ ਰਿਹਾ ਸੀਗਾ ਕਰੀਅਰ ਵਾਈਜ਼। ਸੋ ਜਿਹੜਾ ਵੀਜ਼ੇ ਦੀ ਗੱਲ ਹੈ ਵੀ ਕਿਹੜਾ visa ਤੇ ਜਾਣਾ ਚਾਹੀਦਾ ਹੈ, ਆਫ ਕੋਰਸ ਆਨਸਰ ਇਹ ਹੈ ਕਿ ਵੀ ਜੇ ਤੁਸੀਂ ਸਕਿਲਡ ਮਾਈਗ੍ਰੇਸ਼ਨ ਦੇ ਵਿੱਚ as a skillful person, for example ਹੁਣ ਤੁਸੀਂ ਮੀਡੀਆ ਤੇ ਪ੍ਰੈਸ ਦੇ ਵਿੱਚ ਹੋ, so as a press reporter ਵੀ ਉੱਥੇ PR ਮਿਲਦੀ ਹੈ australia ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ। ਪਰ ਉਹਦੇ ਲਈ ਤੁਹਾਨੂੰ ਪ੍ਰੂਵ ਕਰਨਾ ਪਏਗਾ ਵੀ ਤੁਹਾਡੇ ਕੋਲ ਇੰਨੇ ਨੰਬਰ ਆਫ ਇਅਰਸ the experience ਹੈ, ਨੌਲੇਜ ਹੈ, ਕੁਆਲੀਫਿਕੇਸ਼ਨ ਹੈ, ਤੁਸੀਂ ਕੋਈ ਸਟੱਡੀ ਕੀਤੀ ਹੋਈ ਹੈ, ਡਿਗਰੀ ਡਿਪਲੋਮਾ ਕੀਤਾ ਹੋਇਆ ਹੈ। ਸੋ ਸਕਿਲਡ ਮਾਈਗ੍ਰੇਸ਼ਨ ਜਿਹੜੀ ਹੁੰਦੀ ਹੈ, ਸਕਿੱਲ ਦੇ ਬੇਸ ਤੇ ਸਿੱਧੀ PR, permanent residency, ਉਹ ਬੈਸਟ visa ਹੈ, ਕਿਉਂਕਿ ਉਹ ਨੋ ਟੈਨਸ਼ਨ ਹੈ। ਤੁਸੀਂ ਗਏ, ਪਹਿਲੇ ਹੀ ਦਿਨ ਤੁਸੀਂ ਉਹ ਹੱਕ ਰੱਖਦੇ ਹੋ ਜਿਹੜਾ ਕਿ ਉੱਥੇ ਦਾ ਇੱਕ ਸਿਟੀਜ਼ਨ ਬੰਦਾ ਜਾਂ ਉੱਥੇ ਦਾ ਇੱਕ ਵਸਨੀਕ ਜਿਹੜਾ ਉੱਥੇ ਪੈਦਾ ਹੋਇਆ ਹੈ, ਉਹ ਸੇਮ ਰਾਈਟਸ ਤੁਹਾਡੇ ਕੋਲ ਹੁੰਦੇ ਹੈ ਜਿੱਦਾਂ ਹੀ ਤੁਸੀਂ ਪਲੇਨ ਤੋਂ ਉੱਥੇ ਲੈਂਡ ਹੁੰਦੇ ਹੋ।
ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਇੱਕ ਚੰਗੀ ਲਾਈਫ ਸਟਾਈਲ ਲੱਭਣ ਦੇ ਲਈ ਉੱਥੇ ਗਏ ਸੀਗੇ ਤੇ ਤੁਸੀਂ ਰਹਿ ਵੀ ਰਹੇ ਹੋ ਚੰਗੀ ਲਾਈਫ ਸਟਾਈਲ 'ਚ, ਫਿਰ ਤੁਸੀਂ ਕੰਪਨੀ ਖੋਲ੍ਹਣ ਦੀ ਕਿੱਦਾਂ ਸੋਚੀ? ਕੋਈ ਇਹੋ ਜਿਹਾ ਇੰਸੀਡੈਂਟ ਹੋਇਆ ਹੋਏ ਤੁਹਾਡੇ ਨਾਲ ਕਿ ਵੀ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਹੋਏ ਕਿ ਵੀ ਮਤਲਬ ਇੱਥੇ ਆਉਣਾ ਬੜਾ ਔਖਾ ਹੈ, ਕੋਈ ਬੱਚੇ, ਜਿੱਦਾਂ ਮੈਂ ਆਪ ਵੀ ਦੱਸਦਾ, ਜਦ ਮੈਂ ਗਿਆ ਸੀਗਾ ਤਾਂ ਇੱਥੇ ਸਾਨੂੰ ਜਿਹੜੇ ਵੀ Immigration ਵਾਲੇ ਆ, ਉਹਨਾਂ ਨੇ ਸਾਨੂੰ ਕਿਸੇ ਗਲਤ ਕਾਲਜ 'ਚ ਪਾਤਾ ਸੀਗਾ।
ਹੂੰ ਹੂੰ
ਅਸੀਂ ਬਹੁਤ ਸਟਰਗਲ ਕੀਤਾ ਉੱਥੇ। ਕਿਆ ਤੁਹਾਨੂੰ ਕਿਸੇ ਸਟੂਡੈਂਟ ਵਗੈਰਾ ਮਿਲੇ ਕੋਈ ਆ ਕੇ ਕਿ ਵੀ ਸਰ, ਕੋਈ ਇਹੋ ਜਿਹਾ ਕੰਮ ਕੀਤਾ ਜਾਏ ਕਿ ਜਿਹੜੇ ਬੱਚੇ ਆਉਣਾ ਚਾਹੁੰਦੇ ਉਹ ਸਹੀ ਜਗ੍ਹਾ ਤੇ ਆਉਣ?
ਬਿਲਕੁਲ, ਤੁਸੀਂ ਬਿਲਕੁਲ ਐਬਸੋਲੂਟਲੀ ਰਾਈਟ ਹੋ। ਸੋ ਬਹੁਤ ਸਾਰੇ ਜਿਹੜੇ ਮੇਰੇ ਮਤਲਬ ਜਿੱਥੇ ਮੈਂ ਜੌਬ ਕਰਦਾ ਸੀ as a migration agent, as a migration advisor, so ਉੱਥੇ ਵੀ ਬੱਚੇ ਆਉਂਦੇ ਸੀ, ਮੇਰੇ ਕੋਲ ਮਿਲਣ ਲਈ ਆਉਂਦੇ ਸੀਗੇ। ਬਟ ਮੈਂ ਉੱਥੇ ਐਕਸਪੀਰੀਅੰਸ ਲਿੱਤਾ ਜਦੋਂ ਮੈਂ ਇਹ ਸਟੱਡੀ ਕਰ ਲਿੱਤੀ ਮਾਈਗ੍ਰੇਸ਼ਨ ਦੀ। ਉਸ ਤੋਂ ਬਾਅਦ ਮੇਰੇ ਮਨ 'ਚ ਆਇਆ ਕਿ ਕਿਉਂ ਨਾ ਮੈਂ ਜੋ ਕਿ ਜਿੱਦਾਂ ਕਿ ਮੈਂ ਜੋ ਇੰਡੀਆ 'ਚ ਕਰ ਰਿਹਾ ਸੀਗਾ, ਦੇਖੋ ਬਿਜ਼ਨਸ ਬਹੁਤ ਸਾਰਾ ਸਾਰੇ ਲੋਕੀ ਕਰਦੇ ਨੇ, ਬਟ ਬਿਜ਼ਨਸ ਦੇ ਨਾਲ ਨਾਲ ਜੇ ਆਪਾਂ ਉਹਦੇ ਨਾਲ ਭਲਾਈ ਵੀ ਕਰੀ ਜਾਈਏ ਲੋਕਾਂ ਦੀ ਅਤੇ ਉਹਨਾਂ ਦੀ ਬਲੈਸਿੰਗਸ ਵੀ ਲੈ ਲਈਏ, ਤਾਂ ਉਸ ਵਰਗੀ ਕੋਈ ਗੱਲ ਨਹੀਂ ਹੁੰਦੀ। ਸੋ ਉਹੀ ਮੇਰੀ ਇੰਟੈਂਸ਼ਨ ਸੀ, ਉਹੀ ਮੇਰਾ ਮਨੋਰਥ ਸੀਗਾ ਕਿ ਆਪਾਂ ਨੇ ਲੋਕਾਂ ਦਾ ਭਲਾ ਕਰਨਾ, ਉਹਨਾਂ ਨੂੰ ਗਾਈਡੈਂਸ ਸਹੀ ਦੇਣੀ ਹੈ, ਕਿਉਂਕਿ ਸਾਨੂੰ ਪਤਾ ਸੀਗਾ, ਸਾਰੇ ਅਸੀਂ ਦੇਖਦੇ ਹਾਂ, ਮੈਂ ਵੀ ਓਬਜ਼ਰਵ ਕੀਤਾ ਕਿ ਬਹੁਤ ਸਾਰੀ ਮਿਸਗਾਈਡੈਂਸ ਹੈ, ਬਹੁਤ ਸਾਰੀ ਮਿਸ ਇਨਫੋਰਮੇਸ਼ਨ ਹੈ ਮਾਰਕੀਟ ਦੇ ਵਿੱਚ। ਸੋ ਅਸੀਂ ਆਪਣਾ ਇਹ ਫਰਜ਼ ਸਮਝਿਆ ਕਿ ਅਸੀਂ ਸਹੀ ਨੌਲੇਜ, ਸਹੀ ਇਨਫੋਰਮੇਸ਼ਨ ਦੇਣੀ ਸ਼ੁਰੂ ਕਰੀਏ।
ਸਰ, ਆਪਣੇ ਲੈਂਗੁਏਜ 'ਚ ਇੱਕ ਵਰਡ ਹੈ ਹਊਆ। ਹਊਆ ਕਿ ਵੀ ਬਾਹਰ ਜਾਣਾ ਇੱਕ ਹਊਆ ਹੈ, ਬਹੁਤ ਔਖਾ ਹੈ, ਨਹੀਂ ਜਾ ਸਕਦੇ। ਤੁਸੀਂ ਇਹਨੂੰ ਕਿਸ ਲੈਂਗੁਏਜ 'ਚ ਕਹੋਗੇ ਕਿ ਈਜ਼ੀ ਹੈ ਜਾਂ ਔਖਾ ਹੈ?
ਬਿਲਕੁਲ ਵੀ ਹਊਆ ਨਹੀਂ ਹੈ ਇਹ, ਬਿਲਕੁਲ ਵੀ ਇਹ ਹਊਆ ਬਣਾ ਰੱਖਿਆ ਹੈ। ਹੁਣ ਮੈਂ ਇੱਥੇ ਦੱਸਦਾ ਕਿ ਆਇਲਸ ਔਰ ਪੀਟੀਈ ਜੋ ਵੀ ਐਗਜ਼ਾਮ ਹੁੰਦੇ ਆ ਬਾਹਰ ਜਾਣ ਦੇ ਲਈ, ਉਹ ਵੀ ਹਊਆ ਹੈ। ਉਹਦੀ ਕਿੰਨੀ ਵੱਡੀ ਵੱਡੀ ਇੱਥੇ ਕੋਚ, ਮੈਂ ਖੁਦ ਪੜ੍ਹਾਉਂਦਾ ਰਿਹਾ। ਹੁਣ ਮੇਰੇ ਕੋਲ ਕੋਈ ਕਨਵੈਂਟ ਸਕੂਲ ਦਾ ਬੱਚਾ, CBSE board ਦਾ, ICSE board ਦਾ ਬੱਚਾ ਜਦੋਂ ਆਇਲਸ ਪੀਟੀਈ ਪੜ੍ਹਨ ਆਉਂਦਾ ਸੀ, ਮੈਂ ਉਸਨੂੰ 2 ਹਫ਼ਤੇ ਤੋਂ ਵੱਧ ਦੇ ਫੀਸ ਨਹੀਂ ਲੈਂਦਾ ਸੀਗਾ। ਮੈਂ ਕਹਿੰਦਾ ਸੀ ਤੈਨੂੰ ਇੰਨੀ ਹੀ ਕੋਚਿੰਗ ਚਾਹੀਦੀ ਹੈ, ਤੈਨੂੰ ਸਿਰਫ ਇਹ ਪੈਟਰਨ ਸਮਝਣਾ ਹੈ।
ਸਰ, ਤੁਸੀਂ ਮੇਰੇ ਵਰਗੇ ਨੂੰ ਆਈਲੈਟਸ ਕਰਾਤੀ ਸੀਗੀ ਤਾਂ
ਔਰ ਹਾਂਜੀ, ਨਹੀਂ, ਉਹ ਕੋਈ ਗੱਲ ਨਹੀਂ, ਉਹ ਹਾਂ ਹਾਂ ਹਾਂ
ਤੁਹਾਡੇ ਦਾ ਪੜ੍ਹਾਉਣ ਦਾ ਤਰੀਕਾ ਹੀ ਅੱਜ ਵੀ ਯਾਦ ਹੈ ਮੈਨੂੰ, ਕਿਆ ਤਰੀਕਾ ਸੀਗਾ ਤੁਹਾਡੇ ਪੜ੍ਹਾਉਣ ਦਾ, ਲਾਈਨਾਂ ਲੱਗੀਆਂ ਰਹਿੰਦੀ ਸੀ ਸਟੂਡੈਂਟਸ ਦੀਆਂ।
ਹਾਂ, ਹਾਂਜੀ, ਨਹੀਂ, thank you.
ਮਤਲਬ ਹਾਂ, ਤੁਹਾਡੇ ਲਈ ਤਾਂ ਈਜ਼ੀ ਹੈ ਬਹੁਤ।
ਤੇ ਹਾਂ, ਪਰ ਮੈਂ ਇਹ ਦੱਸਣਾ ਚਾਹ ਰਿਹਾ ਕਿ ਲੋਕਾਂ ਨੇ ਇਸ ਨੂੰ ਕੁਆਲੀਫਿਕੇਸ਼ਨ ਬਣਾ ਦਿੱਤਾ ਹੈ। ਮੈਨੂੰ ਕੋਈ ਕਿਸੇ ਬੱਚੇ ਦੇ ਫਾਦਰ ਆਏ, ਉਹ ਕਹਿੰਦੇ ਕਿ ਮੇਰੇ ਬੱਚੇ ਦੇ 7 ਬੈਂਡ ਆਏ ਹੈ। ਮੈਂ ਕਿਹਾ ਭਾਜੀ ਤੁਹਾਡੇ ਬੱਚੇ ਦੇ 9 ਵੀ ਆ ਜਾਣਗੇ ਫਿਰ ਕੀ ਮਤਲਬ ਕੀ ਹੋ ਜਾਏਗਾ? ਮਤਲਬ ਤੁਹਾਡਾ ਬੱਚਾ ਸਾਰੀ ਉਮਰ ਇੱਕ ਕਨਵੈਂਟ ਸਕੂਲ, ਉਹ ਪਤਾ ਨਹੀਂ ਕਿਹੜੇ ਬੋਰਡਿੰਗ ਸਕੂਲ 'ਚ ਪੜ੍ਹ ਕੇ ਆਇਆ ਸੀ ਉਹਨਾਂ ਦਾ ਬੱਚਾ। ਮੈਂ ਕਿਹਾ, ਭਾਜੀ ਤੁਸੀਂ ਗੱਲ ਸਮਝੋ, ਇਹ ਕੋਈ ਕੁਆਲੀਫਿਕੇਸ਼ਨ ਨਹੀਂ ਹੈ, ਇੱਕ ਸਿਰਫ ਐਗਜ਼ਾਮ ਹੈ। ਹੁਣ ਜੇ ਇੱਕ ਬੱਚੇ ਨੇ 10 ਸਾਲ ਡਰਾਈਵਿੰਗ ਕੀਤੀ ਹੈ ਤੇ ਉਹਦਾ ਜੇ ਡਰਾਈਵਿੰਗ ਦਾ ਟੈਸਟ ਹੋਏ ਤਾਂ ਤੁਸੀਂ ਦੱਸੋ ਕਿ ਉਹ ਪਾਸ ਨਹੀਂ ਹੋਏਗਾ? ਉਹ ਫੇਲ ਹੋ ਜਾਏਗਾ? ਉਹ ਬਿਲਕੁਲ ਪਾਸ ਹੋਏਗਾ। ਉਹਦੇ 'ਚ ਸ਼ੇਖੀ ਮਾਰਨ ਦੀ ਗੱਲ ਤਾਂ ਹੈ ਨਹੀਂ ਨਾ, ਉਹ ਹਊਆ ਤਾਂ ਹੈ ਨਹੀਂ ਚੀਜ਼। ਇਸੇ ਤਰੀਕੇ ਨਾਲ ਜੇ ਆਪਾਂ ਨੂੰ ਅਗਰ ਪਤਾ ਹੈ ਕਿ ਅਸੀਂ ਫੋਰਨ ਕੰਟਰੀ ਦੇ ਵਿੱਚ ਜਾ ਕੇ ਸੈਟਲ ਹੋਣਾ ਹੈ, ਤਾਂ ਆਪਾਂ ਕੋਈ ਇੱਥੇ ਸਕਿੱਲ ਲੈ ਲਈਏ। ਇਹ ਜ਼ਰੂਰ ਇਹ ਨਹੀਂ ਹੈ ਨਾ ਵੀ ਆਪਾਂ ਨੇ ਕੰਮ ਵੀ ਕੋਈ ਨਹੀਂ ਕਰਨਾ। ਬੱਚੇ ਮੈਨੂੰ ਫੋਨ ਕਰਦੇ ਹੈ ਜੀ, ਹਾਂਜੀ ਤੁਸੀਂ ਅਸੀਂ ਬਾਹਰ ਆਉਣਾ ਹੈ ਜੀ, ਤੁਹਾਡਾ ਨੰਬਰ ਮਿਲਿਆ ਸੀ ਫਲਾਣੇ ਤੋਂ, XYZ ਤੋਂ। ਮੈਂ ਪੁੱਛਦਾ, ਜੀ ਤੁਸੀਂ ਕੀ ਕਰ ਰਹੇ ਹੋ? ਅਸੀਂ ਜੀ 2021 ਚ ਗ੍ਰੈਜੂਏਸ਼ਨ ਕਰ ਲਿੱਤੀ ਸੀ। ਕਿਹੜੇ ਸਬਜੈਕਟਾਂ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਸੀ? ਉਹ ਇੰਨੇ ਸਿੰਪਲ ਸਬਜੈਕਟਾਂ ਦੇ ਨਾਮ ਲੈਣਗੇ, physical education, music, political science. ਹੁਣ ਉਹਦੇ ਵਿੱਚ ਮੈਂ PR ਉਹਨਾਂ ਦੀ ਕਿੱਦਾਂ ਕਰਾਵਾਂ? ਉਸ ਤੋਂ ਬਾਅਦ ਕੀ ਕਰ ਰਹੇ ਹੋ? ਕੁਛ ਨਹੀਂ ਕਰ ਰਹੇ ਭਾਜੀ, ਅਸੀਂ ਖੇਤੀ ਕਰਦੇ ਹਾਂ। ਜਾਂ ਮਤਲਬ ਖੇਤੀ ਨਹੀਂ ਕਰਦੇ ਉਹ ਕਹਿੰਦੇ ਵੀ ਸਾਡੀ ਖੇਤੀ ਹੈ ਪਰਿਵਾਰ ਦੀ, ਸਾਡਾ ਟੂਰਿਸਟ visa ਲਗਵਾ ਦਿਓ। ਉਹ ਜੇ ਚਾਹੁੰਦੇ, ਉਹ 5-6 ਸਾਲ ਜਿਹੜੇ ਉਹਨਾਂ ਨੇ BA ਕੀਤੀ ਜਾਂ ਉਸ ਤੋਂ 2-3 ਸਾਲ ਖਰਾਬ ਕੀਤੇ, ਉਹ ਕਿੱਥੇ ਕਿਸੇ ਵਰਕਸ਼ਾਪ 'ਤੇ ਲੱਗ ਜਾਂਦੇ, ਐਕਸਪੀਰੀਅੰਸ ਲੈ ਲੈਂਦੇ, ਕੁਆਲੀਫਿਕੇਸ਼ਨ ITI ਦੀ, ਕੋਈ ਪਲੰਬਰ ਬਣ ਜਾਂਦੇ, ਕੋਈ ਡੀਜ਼ਲ ਮਕੈਨਿਕ ਬਣ ਜਾਂਦੇ, ਥੋੜ੍ਹਾ ਆਪਣੇ ਹੱਥ ਕਾਲੇ ਕਰ ਲੈਂਦੇ, ਥੋੜ੍ਹਾ ਧੁੱਪ 'ਚ ਹੈ ਨਾ, ਥੋੜ੍ਹਾ ਜਿਹਾ ਆਪਣੇ ਬਾਲ ਸਫੇਦ ਕਰ ਲੈਂਦੇ, ਤਾਂ ਫਿਰ ਉਹਦੇ ਨਾਲ ਕੀ ਹੁੰਦਾ ਕਿ ਉਹਨਾਂ ਨੂੰ ਐਵੇਂ ਉਹਨਾਂ ਦੀ ਈਮੇਲ 'ਚ PR ਆਉਣੀ ਸੀ। ਉਹਨਾਂ ਨੂੰ ਕਿਸੇ ਦੇ ਦਫ਼ਤਰ ਜਾ ਕੇ PR ਲੈਣ ਦੀ ਲੋੜ ਨਹੀਂ ਸੀ, ਕਾਗਜ਼ ਬਣਾਉਣ ਦੀ ਲੋੜ ਨਹੀਂ ਸੀ। ਉਹਨਾਂ ਨੂੰ PR automatically ਉਹ ਡਿਜ਼ਰਵ ਕਰਦੇ ਆ। ਫਿਰ ਉਹ ਹਊਆ ਬਿਲਕੁਲ ਨਹੀਂ ਹੈ, ਹਊਆ ਅਸੀਂ ਬਣਾ ਲਿੱਤਾ ਉਹਨੂੰ।
ਹੁਣ ਜਿਹੜਾ ਬੰਦਾ ਬਾਹਰ ਜਾਣਾ ਚਾਹੁੰਦਾ ਹੈ, ਉਹਨੂੰ ਕਿਆ ਕਿਆ ਚੀਜ਼ਾਂ ਚਾਹੀਦੀ ਹੈ, ਕਿਆ ਕਰਨਾ ਚਾਹੀਦਾ ਉਹਨੂੰ?
ਜਿਵੇਂ ਕਿ ਮੈਂ ਹੁਣੀ ਤੁਹਾਡੇ ਮਤਲਬ ਜਿਹੜਾ ਤੁਸੀਂ ਆਪਣਾ ਲਾਸਟ ਆਪਾਂ ਡਿਸਕਸ ਕਰ ਰਹੇ ਸੀ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਇੱਕ ਸਕਿੱਲ ਅਪਣਾ ਲੈਣ। ਦੇਖੋ, ਫੋਰਨ ਕੰਟਰੀਆਂ ਜਿਹੜੀਆਂ ਨੇ, ਜਿਹੜੇ ਆਪਣੇ ਭੈਣ ਭਰਾ ਉੱਥੇ, ਅਸੀਂ ਖੁਦ ਉਹਦੇ ਵਿੱਚ ਇਨਕਲੂਡਿਡ ਆ, ਮੋਸਟ ਆਫ ਅਸ ਆਪਾਂ ਹੱਥ ਵਾਲੇ ਕੰਮਾਂ ਦੇ ਵਿੱਚ ਹੀ ਉੱਥੇ ਮਤਲਬ ਕਾਮਯਾਬ ਨੇ। ਜੇ ਸਾਡੇ ਕੋਲ ਕੋਈ ਹੱਥ ਦਾ ਸਕਿੱਲ ਹੈ, ਚਾਹੇ ਅਸੀਂ ਬ੍ਰਿਕਲੇਅਰ ਬਣ ਜਾਈਏ, ਚਾਹੇ ਅਸੀਂ ਪੇਂਟਰ ਬਣ ਜਾਈਏ, ਚਾਹੇ ਅਸੀਂ, ਕਮਾਈ ਵੀ ਬਹੁਤ ਅੱਛੀ ਹੈ, ਕੋਈ ਸ਼ੱਕ ਨਹੀਂ ਹੈ ਇਹਦੇ ਵਿੱਚ। ਜ਼ਿਆਦਾਤਰ ਲੋਕੀ ਲੇਕਿਨ ਜਿਹੜੇ ਸਕਿਲਡ ਨਹੀਂ ਹੁੰਦੇ, ਉਹ ਆਪਣਾ ਟਰੱਕਿੰਗ ਲਾਈਨ 'ਚ ਚਲੇ ਜਾਂਦੇ ਆ ਜਾਂ ਡਰਾਈਵਿੰਗ, ਉਹ ਊਬਰ ਚਲਾਉਂਦੇ ਆ ਜਾਂ ਊਬਰ ਈਟਸ ਕਰਦੇ ਆ। ਸੋ ਉਹ ਜਿਹੜੇ ਉਹ ਕੰਮ ਕਰ ਰਹੇ ਨੇ, ਉਹਦਾ ਉਹਨਾਂ ਨੂੰ ਕਦੇ ਵੀ ਕੋਈ ਫਾਇਦਾ ਨਹੀਂ ਮਿਲਣਾ। ਹਾਂ, ਉਹ ਪੈਸੇ ਕਮਾ ਰਹੇ ਆ, ਉਹਨਾਂ ਦੇ ਨਾਲ ਉਹਨਾਂ ਦੀ ਰੋਜ਼ੀ ਰੋਟੀ ਬਹੁਤ ਵਧੀਆ ਸੇਵਿੰਗ ਹੋ ਰਹੀ ਹੈ, ਪਰ ਅਦਰ ਦੈਨ that ਉਹਨਾਂ ਨੂੰ ਕੋਈ ਨਾ ਕੋਈ ਇੱਥੇ ਜਦੋਂ ਹੁੰਦੇ ਨੇ, ਜਦੋਂ ਉਹ ਕੋਈ visa ਦੀ ਫਾਈਲ ਬਣਾ ਰਹੇ ਹੁੰਦੇ ਆ, ਪੈਰਲਲੀ ਉਹਨਾਂ ਨੂੰ ਆਪਣਾ ਟਾਈਮ ਨਹੀਂ ਵੇਸਟ ਕਰਨਾ ਚਾਹੀਦਾ। ਉਹਨਾਂ ਨੂੰ ਕੋਈ ਨਾ ਕੋਈ ਕੋਰਸ ਦੇ ਵਿੱਚ, ਸਪੈਸ਼ਲੀ ITIs ਦੇ ਵਿੱਚ ਐਡਮਿਸ਼ਨ ਲਓ, ਐਕਸਪੀਰੀਅੰਸ ਲਓ, ਕੰਮ ਕਰੋ, ਤਾਂ ਤੁਹਾਨੂੰ ਉਹ ਬਾਅਦ 'ਚ ਬਹੁਤ ਫਾਇਦਾ ਦੇਗੀ ਉਹ ਚੀਜ਼।
ਸਰ, ਕਿੰਨੇ ਸਾਲ ਹੋ ਗਏ ਤੁਹਾਨੂੰ ਬਾਹਰ ਗਏ ਨੂੰ?
ਮੈਨੂੰ ਪ੍ਰਦੀਪ ਜੀ 16 ਇਅਰਸ ਹੋ ਗਏ, 17 ਇਅਰਸ।
ਸਰ, ਜਦ ਅਸੀਂ ਗਏ ਸੀ ਬਾਹਰ ਤੇ ਅੱਜ ਦਾ ਟਾਈਮ, ਜ਼ਮਾਨਾ ਬਦਲ ਗਿਆ ਹੈ।
ਬਿਲਕੁਲ ਬਦਲ ਗਿਆ।
ਉਸ ਟਾਈਮ ਕੋਈ ਕੋਈ ਹੁੰਦਾ ਸੀਗਾ ਜਿਹੜਾ ਬਾਹਰ ਭੇਜਦੇ ਸੀਗੇ, ਕੋਈ ਕੋਈ ਹੁੰਦਾ ਸੀਗਾ ਜਿੱਦਾਂ ਸਿਰਫ ਤੁਸੀਂ ਸੀਗੇ। ਅੱਜ ਦੀ ਡੇਟ 'ਚ ਗਲੀ ਕ੍ਰੋਸ ਕਰੋ ਤਾਂ 10 ਬੰਦੇ ਬੈਠੇ ਆ ਬਾਹਰ ਬੋਰਡ ਲਾ ਕੇ ਕਿ ਆਜੋ ਆਈਲੈਟਸ ਕਰ ਲਓ। ਮਤਲਬ ਇੰਨਾ ਕੁ ਆਸਾਨ ਹੋ ਗਿਆ ਕਿ ਵੀ ਆਓ ਆਈਲੈਟਸ ਕਰੋ ਤੇ ਬਾਹਰ ਜਾਓ। ਜਿਹੜੀ ਤੁਸੀਂ ਕਹਿ ਰਹੇ ਹੋ ਕਿ ਵੀ ਸਕਿੱਲਸ, ਸਕਿੱਲਸ ਤਾਂ ਵਿਕਦੀਆਂ ਸਰ, ਇੱਥੇ ਕਾਗਜ਼ਾਂ ਤੇ ਵਿਕਦੀਆਂ ਸਰ। ਕਿਸੇ ਨੇ ਵਰਕ ਪਰਮਿਟ ਲੈਣਾ ਹੈ, ਉਹਨੂੰ ਐਕਸਪੀਰੀਅੰਸ ਚਾਹੀਦਾ ਤਾਂ ਵਿਕਦਾ ਹੈ। ਮੈਂ ਨਹੀਂ ਕਹਿੰਦਾ ਕਿ ਸਾਰੇ ਕਰਦੇ ਆ ਇਹ ਜਿਹੇ, ਕਈ ਹੈ ਬੰਦੇ ਜਿਹੜੇ ਬੰਦੇ ਉਹਨਾਂ ਕੋਲ ਫਸ ਜਾਂਦੇ ਆ, ਜਿਹੜੇ ਪੈਸੇ ਫਸਾ ਲੈਂਦੇ ਆ, ਉਹਨਾਂ ਲਈ ਇਹ ਵੀਡੀਓ ਹੈ, ਉਹਨਾਂ ਲਈ ਸਪੈਸ਼ਲ ਇਹ ਵੀਡੀਓ ਬਣਾਈ ਜਾ ਰਹੀ ਹੈ। ਮੈਂ ਆਪ ਇਸ ਚੀਜ਼ ਦੀ ਕੰਪਲੇਂਟ ਕਰ ਚੁੱਕਿਆ ਕਿ ਜਿਹੜੇ ਵਰਕ ਐਕਸਪੀਰੀਅੰਸ ਲਈ ਜਿਹੜੇ ਸੈਂਟਰ ਹੈ ਹੀ ਨਹੀਂ, ਉਹਨਾਂ ਉਹ ਦਿੱਤੇ ਹੋਏ ਆ ਜੀ, ਕੰਪਿਊਟਰ ਕੋਰਸ ਕੀਤੇ ਹੋਏ ਇਹ ਉਹ, ਉਹਨਾਂ ਲੋਕਾਂ ਨੂੰ ਤੁਸੀਂ ਕਿਆ ਮੈਸੇਜ ਦੋਗੇ ਸਰ?
ਪ੍ਰਦੀਪ ਜੀ, ਵਧੀਆ ਤੁਹਾਡੀ ਆਬਜ਼ਰਵੇਸ਼ਨ ਹੈ, ਆਈ ਅਪਰੀਸ਼ੀਏਟ ਤੁਸੀਂ ਇਹ ਆਬਜ਼ਰਵ ਕੀਤੀ ਚੀਜ਼, ਬਟ ਇਹਦਾ ਬੜਾ ਸਿੰਪਲ ਆਨਸਰ ਇਹ ਹੈ, ਇਹ ਨਾ ਤੁਸੀਂ ਅਗਰ ਕਿਸੇ Immigration ਦੀ, australian Immigration ਦੀ ਵੈਬਸਾਈਟ ਤੇ ਹੀ ਚਲੇ ਜਾਓ, ਐਵੇਂ ਕਰੋ, ਔਰ ਉੱਥੇ ਹੀ ਤੁਹਾਨੂੰ ਇਹਦਾ ਜਵਾਬ ਮਿਲ ਜਾਏਗਾ। ਜਵਾਬ ਕੀ ਹੈ? ਮੈਂ ਬਹੁਤ ਜਦੋਂ ਬੱਚਾ, ਤੁਹਾਨੂੰ ਕੀ ਲੱਗਦਾ ਕਿ ਇੱਕ ਵਾਰੀ visa ਲੱਗ ਗਿਆ ਤੇ ਉਹ ਬੰਦਾ ਏਅਰਪੋਰਟ ਤੇ ਜਹਾਜ਼ ਚੜ੍ਹ ਗਿਆ, ਕਿਆ ਸਾਰੀ ਪ੍ਰੋਬਲਮ ਦਾ ਹੱਲ ਹੈ? ਨਹੀਂ। ਉਹ ਜਦੋਂ ਏਅਰਪੋਰਟ ਤੇ ਲੈਂਡ ਹੋਏਗਾ, ਚਾਹੇ ਉਹ ਸਟੂਡੈਂਟ visa ਲੈ ਕੇ ਆ ਰਿਹਾ, ਈਵਨ ਪੱਕਾ ਹੋ ਕੇ ਆ ਰਿਹਾ, ਉਹ ਸਕਿਲਡ visa, ਉੱਥੇ ਉਹਦਾ ਐਕਸਪੀਰੀਅੰਸ ਫੇਕ ਹੈ, ਉਹ ਸਿਟੀਜ਼ਨਸ਼ਿਪ ਵੀ ਲੈਣੀ ਹੈ ਉਹਨੇ 2 ਸਾਲ 4 ਸਾਲ ਬਾਅਦ। ਉਹ Immigration ਡਿਪਾਰਟਮੈਂਟ ਐਸੇ ਡਿਪਾਰਟਮੈਂਟ ਹੈ ਇਹਨਾਂ ਕੰਟਰੀਆਂ ਦਾ, ਉਹ ਕਦੇ ਵੀ ਤੁਹਾਡੀ ਫਾਈਲ ਖੋਲ੍ਹ ਸਕਦੇ ਹੈ। ਔਰ ਜਦੋਂ ਉਹ ਫਾਈਲ ਖੋਲ੍ਹਦੇ ਹੈ ਨਾ, ਮੈਂ ਚੰਗੇ ਚੰਗੇ PR ਹੋ ਕੇ ਜਿਹੜੇ ਲੋਕ ਗਏ ਨੇ, ਸਟੂਡੈਂਟ ਵੀਜ਼ੇ ਲੈ ਕੇ ਗਏ ਨੇ, ਵਧੀਆ ਵਧੀਆ ਵੀਜ਼ਿਆਂ 'ਤੇ ਗਏ ਨੇ, ਉਹਨਾਂ ਦੇ ਵੀਜ਼ੇ ਏਅਰਪੋਰਟਾਂ 'ਤੇ ਔਰ ਹੋਰ ਓਕੇਜ਼ਨਸ 'ਤੇ ਉਹਨਾਂ ਦੇ ਵੀਜ਼ੇ ਕੈਂਸਲ ਹੁੰਦੇ ਦੇਖੇ ਹੈ। ਜਦੋਂ visa ਕੈਂਸਲ ਹੁੰਦਾ ਹੈ ਨਾ, ਫਿਰ ਨਾ ਇੱਕ ਤਰ੍ਹਾਂ ਦਾ ਮਤਲਬ ਉਹਨੂੰ ਮੈਂ ਇਹ ਕਹਿ ਸਕਦਾ ਵੀ ਉਹ ਨੰਗਾ ਕਰਕੇ ਭੇਜਦੇ ਫਿਰ ਤੁਹਾਨੂੰ ਤੁਹਾਡੇ ਮੁਲਕ ਵਾਪਸ। ਫਿਰ ਉਹਦਾ ਜਵਾਬ ਇਹੀ ਹੈ ਵੀ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਅੱਜ ਫੜੇ ਜਾਓਗੇ। ਉਹ ਐਸੀ ਕੰਟਰੀਆਂ ਹੈ, ਉਹਨਾਂ ਕੋਲ ਤੁਹਾਡੇ ਡਾਟੇ 7 7, 12 12, 14 14 ਸਾਲਾਂ ਲਈ ਪਏ ਹੁੰਦੇ ਆ, ਉਹ ਤੁਹਾਨੂੰ ਕਦੇ ਵੀ ਉਡਾ ਸਕਦੇ ਆ ਔਰ ਇਹਦਾ ਚਾਂਸ ਔਰ ਲਾਈਕਲੀਹੁੱਡ ਬਹੁਤ ਜ਼ਿਆਦਾ ਹੁੰਦਾ ਹੈ।
ਸਰ, ਜਿਹੜੀ ਤੁਹਾਡੀ ਕੰਪਨੀ ਹੈ, ਆਪਣੀ ਕੰਪਨੀ ਦੇ ਬਾਰੇ ਦੱਸੋ ਕਿ ਜਦ ਤੁਸੀਂ ਕੰਪਨੀ ਬਣਾਈ ਸੀ ਕਿੰਨੇ ਲੋਕ ਸੀ ਤੇ ਅੱਜ ਕਿੰਨੇ ਕੁ ਲੋਕ ਕੰਮ ਕਰ ਰਹੇ ਹੈ, ਕਿੰਨੇ ਕੁ ਬੰਦਿਆਂ ਨੂੰ ਤੁਸੀਂ ਬਾਹਰ ਭੇਜ ਚੁੱਕੇ ਹੋ? ਕਈ ਵਾਰੀ ਇਹੋ ਜਿਹਾ ਵੀ ਹੋ ਜਾਂਦਾ ਕਿ ਕੋਈ ਮਤਲਬ ਮਿਸਟੇਕ ਹੋ ਗਈ ਜਾਂ ਕੁਛ ਨਾ ਕੁਛ ਗੜਬੜ ਹੋ ਗਈ ਕਿ ਕੋਈ visa ਨਹੀਂ ਵੀ ਲੱਗਦਾ। ਕਿ ਕਿਆ ਮਤਲਬ ਆਪਣੇ ਕੋਲ ਇਹੋ ਜਿਹਾ ਹੈਗਾ ਕਿ ਵੀ ਜੇ ਤੁਸੀਂ ਕਿਸੇ ਨੂੰ ਸਲਾਹ ਦੋਗੇ ਤਾਂ ਉਹ ਬੰਦਾ ਪਹੁੰਚੇਗਾ ਉੱਥੇ?
ਜਿੱਥੇ ਤੱਕ ਸਲਾਹ ਦੀ ਗੱਲ ਹੈ, ਸਲਾਹ ਬਿਲਕੁਲ ਸਹੀ ਦਿੱਤੀ ਜਾਏਗੀ because registered migration agents ਅਸੀਂ ਹੈਗੇ ਆ ਤੇ ਅਸੀਂ ਐਡਵਾਈਸ ਬਿਲਕੁਲ ਸਾਰੀ ਜਿਹੜੀ ਕਾਨੂੰਨ ਦੀ ਕਿਤਾਬ ਹੈ, ਉੱਥੇ ਦੀ ਲੈਜਿਸਲੇਸ਼ਨ ਹੈ, ਉਹਦੀ ਸਾਨੂੰ ਪੂਰੀ ਐਕਸੈਸ ਹੈ। ਉਹਨੂੰ ਪੜ੍ਹ ਕੇ, ਉਹਨੂੰ ਚੰਗੀ ਤਰ੍ਹਾਂ ਘੋਖ ਕੇ, ਤੁਹਾਡੇ ਸਿਨੈਰੀਓ ਨੂੰ ਸਮਝ ਕੇ ਐਡਵਾਈਸ ਦਿੱਤੀ ਜਾਏਗੀ। ਸੋ ਇਹ ਨਹੀਂ ਹੋ ਸਕਦਾ ਕਿ ਉਹ ਸਲਾਹ ਗਲਤ ਹੋਏ। ਹਾਂ, ਉਹਦਾ ਇੰਪਲੀਮੈਂਟੇਸ਼ਨ ਤੁਸੀਂ ਕਿੰਨਾ ਪਰਸੈਂਟ ਕਰਦੇ ਹੋ। ਹੁਣ ਮੰਨ ਲਓ ਪ੍ਰਦੀਪ ਜੀ, ਤੁਸੀਂ ਜਿਮ ਚਲੇ ਜਾਓ, ਤੁਸੀਂ ਇੱਕ ਟ੍ਰੇਨਰ ਨੂੰ ਕਹੋ ਕਿ ਮੈਂ ਪਤਲੇ ਹੋਣਾ ਹੈ ਜਾਂ ਸਿਕਸ ਐਬਸ ਬਣਾਉਣੇ ਹੈ, ਮਸਲਸ ਬਣਾਉਣੇ ਹੈ, ਉਹ ਟ੍ਰੇਨਰ ਥੋੜ੍ਹੀ ਗਲਤ ਸਲਾਹ ਦੇ ਰਿਹਾ ਹੈ, ਰਾਈਟ? ਉਹ ਟ੍ਰੇਨਰ ਹਮੇਸ਼ਾ ਸਲਾਹ ਸਹੀ ਦੇਗਾ। ਉਹ ਕਹੇਗਾ ਜੀ ਇਹ ਪ੍ਰੋਟੀਨ ਖਾ ਲਓ, ਇਹ ਕਰ ਲਓ, ਉਹ ਕਰ ਲਓ। ਹੁਣ ਹਾਂ, ਉਹ ਤੁਸੀਂ 7 ਚੋਂ 6 ਦਿਨ ਕਰ ਲੋਗੇ ਤਾਂ ਤੁਹਾਡੇ 90% ਐਬ ਬਣ ਜਾਣਗੇ।
ਉਹ ਕਰਨਾ ਤਾਂ ਮੈਂ।
7 ਦਿਨ ਕਰ ਲੋਗੇ ਤਾਂ ਫਟਾਫਟ ਐਬ ਬਣ ਜਾਣਗੇ। ਜੇ ਤੁਸੀਂ 3 ਦਿਨ ਕਰੋਗੇ ਤੇ 3 ਦਿਨ ਤੁਸੀਂ ਜੰਕ ਫੂਡ ਖਾਓਗੇ ਤਾਂ ਫਿਰ ਤਾਂ ਕੁਝ ਨਹੀਂ ਹੋਏਗਾ। ਸੇਮ ਗੋਜ਼ ਵਿਦ ਅਸ, ਸਾਡਾ ਵੀ ਉਹੀ ਕੰਮ ਹੈ। ਅਸੀਂ ਤਾਂ ਐਡਵਾਈਸ ਦੇ ਦੇਣੀ ਹੈ। ਮੈਂ ਤਾਂ ਦੱਸ ਦਿੱਤਾ ਕਿ ਤੁਸੀਂ ਹੇਅਰ ਡਰੈਸਰ ਬਣੋ, ਤੁਸੀਂ ਇਹ ਬਣੋ, ਆਕੂਪੇਸ਼ਨਸ ਆਪਣੀ ਚੂਜ਼ ਕਰੋ। ਦੇਖੋ, ਇਹ ਲੋਕ ਇੱਥੇ ਵੀ ਅੱਜ ਕਿੰਨੇ ਕਿੰਨੇ ਪੈਸੇ ਕਮਾ ਰਹੇ ਨੇ। 15 ਸਾਲ ਪਹਿਲਾਂ ਕਿਆ ਕੋਈ ਹੇਅਰ ਡਰੈਸਰ, ਮੈਂ ਕੱਲ੍ਹ ਸੁਣ ਕੇ ਹੈਰਾਨ ਹੋ ਗਿਆ ਕਿ ਲੱਖ ਲੱਖ ਰੁਪਏ ਦੇ ਬ੍ਰਾਈਡਲ ਦੇ ਪੈਕੇਜ ਨੇ, ਹੈ ਨਾ ਸ਼ਾਇਦ। ਸੋ ਜੇ ਇੱਥੇ ਵੀ ਉਹ ਤੁਸੀਂ ਬਹੁਤ ਅੱਛੇ ਪੈਸੇ ਕਮਾਓਗੇ ਜੇ ਤੁਹਾਡੇ ਕੋਲ ਸਕਿੱਲ ਹੈ। ਸੋ ਐਡਵਾਈਸ ਆਪਣੀ ਪਰਫੈਕਟ ਹੋਏਗੀ, ਸਲਾਹ ਸਹੀ ਹੋਏਗੀ, ਇੰਪਲੀਮੈਂਟੇਸ਼ਨ ਕਿੰਨੀ ਕਰੇਗਾ ਬੰਦਾ ਉਸ ਤੇ ਨਿਰਭਰ ਕਰਦਾ ਹੈ। ਜਿੱਥੇ ਤੱਕ visa success ਰੇਟ ਦਾ ਸਵਾਲ ਹੈ, ਉੱਥੇ ਅਗਰ visa ਸਾਡੀ ਗਲਤੀ ਨਾਲ ਰਿਫਿਊਜ਼ ਹੋ ਜਾਂਦਾ ਹੈ, ਇਹ ਹੋਣਾ ਨਾਟ ਪੋਸੀਬਲ ਹੈ because ਆਪਾਂ ਮੇਕ ਸ਼ੋਰ ਕਰਦੇ ਆ ਵੀ visa ਐਪਲੀਕੇਸ਼ਨ ਸਹੀ ਲੌਜ ਕੀਤੀ ਜਾਵੇ। ਹਾਂ, visa ਦੇਣਾ ਮੇਰਾ ਕੰਮ ਨਹੀਂ ਹੈ, ਮੇਰਾ visa ਐਪਲੀਕੇਸ਼ਨ ਬਣਾਉਣਾ ਕੰਮ ਹੈ। ਡਿਪਾਰਟਮੈਂਟ ਦਾ ਜਿਹੜਾ ਆਫੀਸਰ ਹੈ, ਉਹ ਉਹਨੂੰ ਅਪਰੂਵ ਕਰੇਗਾ, ਉਹ ਉਹਦੀ ਮਰਜ਼ੀ, ਪਰ ਸਾਡੀ ਐਪਲੀਕੇਸ਼ਨ ਪਰਫੈਕਟ ਹੋਏਗੀ, ਠੀਕ ਹੈ ਨਾ? ਉਹ ਅਰਜੀ ਬਿਲਕੁਲ ਸਹੀ ਹੋਏਗੀ। ਉਹ ਅਰਜੀ ਮਨਜ਼ੂਰ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਸਾਡੇ ਹੱਥ 'ਚ ਅਨਫੋਰਚੂਨੇਟਲੀ ਨਹੀਂ ਹੈ।
ਲੋਕੀ ਸੰਪਰਕ ਕਿੱਦਾਂ ਕਰਨ ਤੁਹਾਡੇ ਨਾਲ?
ਥੋੜ੍ਹਾ ਜਿਹਾ ਅਸੀਂ ਹੁਣ ਵਰਕਆਊਟ ਕਰ ਰਹੇ ਹਾਂ, ਇਸੀ ਕਰਕੇ ਆਪਾਂ ਕਮਿਊਨੀਕੇਸ਼ਨ 'ਚ ਆਏ ਕਿ ਅਸੀਂ ਇੱਥੇ ਕੋਈ ਆਫਿਸ ਸਪੇਸ ਲੱਭ ਰਹੇ ਸੀ ਔਰ ਰਾਈਟ ਸੈਟ ਆਫ ਪੀਪਲ ਵੀ ਲੱਭ ਰਹੇ ਹਾਂ ਜਿਹੜੇ ਸਾਡਾ ਆਫਿਸ ਰਨ ਕਰ ਸਕਣ। ਸੋ ਜਦੋਂ ਆਫਿਸ ਖੁੱਲ੍ਹ ਜਾਏਗਾ, ਫਿਰ ਤਾਂ ਉਹ ਇਨ ਪਰਸਨ ਕੰਟੈਕਟ ਕਰ ਸਕਦੇ ਹੈ। Otherwise, for the time being, ਫਿਲਹਾਲ ਦੀ ਘੜੀ ਲਈ ਤੁਸੀਂ ਸਾਨੂੰ ਈਮੇਲ ਆਈਡੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਾਂਗਾ, ਉਸ 'ਤੇ ਸਾਨੂੰ ਅਗਰ ਤੁਸੀਂ ਸਕਿਲਡ ਮਾਈਗ੍ਰੇਸ਼ਨ, ਮੈਂ ਦੁਬਾਰਾ ਦੱਸਣਾ ਚਾਹਾਂਗਾ, ਅਸੀਂ ਜ਼ਿਆਦਾ ਸਕਿਲਡ ਮਾਈਗ੍ਰੇਸ਼ਨ, ਵਰਕ ਵੀਜ਼ਾਸ, ਜਿਹੜੇ ਔਨ ਸ਼ੋਰ ਬੱਚੇ ਹੈ, ਸਟੂਡੈਂਟਸ ਹੈ, ਕਿਸੇ ਵੀ ਹੋਰ visa 'ਤੇ ਹੈ, ਅਸੀਂ ਮੇਨਲੀ ਉਹਨਾਂ ਨੂੰ ਆਪਣੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸੋ ਅਗਰ ਤੁਸੀਂ ਆਫਸ਼ੋਰ ਮੀਨਸ ਆਊਟਸਾਈਡ australia ਹੋ, ਸਾਨੂੰ ਆਪਣਾ ਵਧੀਆ ਜਿਹਾ ਐਨ ਅਪ ਟੂ ਡੇਟ ਰੈਜ਼ਿਊਮੇ ਬਣਾ ਕੇ ਭੇਜੋ, ਥੋੜ੍ਹੀ ਜਿਹੀ ਐਫਰਟ ਤੁਸੀਂ ਪਾਓ, ਉਸ ਤੋਂ ਬਾਅਦ ਜੇ ਸਾਨੂੰ ਉਸ ਦੇ ਵਿੱਚ ਦਮ ਲੱਗੇਗਾ, ਸਾਡਾ ਸਟਾਫ ਜਾਂ ਅਸੀਂ ਤੁਹਾਨੂੰ ਖੁਦ ਹੀ ਸੰਪਰਕ ਕਰ ਲਾਂਗੇ।
ਲੋਕਾਂ ਨੂੰ ਇਹ ਵੀ ਦੱਸੋ, ਬੜੀ ਕਨਫਿਊਜ਼ਨ ਰਹਿੰਦੀ ਹੈ, ਵਰਕ visa ਹੁੰਦਾ ਕਿਆ ਹੈ, ਕਿੱਦਾਂ ਲੱਗਦਾ ਹੈ, ਕੌਣ ਲਗਵਾ ਸਕਦਾ ਹੈ?
ਵਰਕ visa ਨਾਮ ਤੋਂ ਹੀ ਪਤਾ ਹੈ ਕਿ ਵਰਕ ਮਤਲਬ ਵਰਕ ਪਰਮਿਟ ਕਹਿ ਲਓ ਉਸਨੂੰ, ਵਰਕ visa ਕਹਿ ਲਓ। ਹਰ ਇੱਕ ਕੰਟਰੀ ਦੇ ਆਪਣੇ ਰੂਲਸ ਹੋਣੇ ਆ। ਮੈਂ australia ਬਾਰੇ ਦੱਸ ਦਿੰਦਾ ਕਿਉਂਕਿ ਮੈਂ ਜ਼ਿਆਦਾ australia ਵਰਕ ਵੀਜ਼ਾਸ ਤੇ ਕੰਮ ਕਰਦਾ ਹਾਂ। ਤਾਂ ਵਰਕ visa ਦੀ ਸਭ ਤੋਂ ਜਿਹੜੀ ਮੇਜਰ ਰਿਕੁਆਇਰਮੈਂਟ ਹੈ, ਉਹ ਹੈ ਇੱਕ EMPLOYER, ਜਿਹੜਾ ਉੱਥੇ ਜਿਹਦਾ ਬਿਜ਼ਨਸ ਹੈ। ਫੋਰ ਐਗਜ਼ਾਮਪਲ, ਸਾਡੇ ਕੋਲ ਇੱਕ ਰੈਸਟੋਰੈਂਟ ਆਇਆ, ਉਹ ਕਹਿੰਦਾ ਕਿ ਕੋਵਿਡ ਟਾਈਮ ਦੇ ਵਿੱਚ ਤਾਂ ਇਹ ਬਹੁਤ ਜ਼ਿਆਦਾ ਹੋ ਗਿਆ ਸੀਗਾ, ਉੱਥੇ ਸਕਿਲਡ ਪੀਪਲ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੋ ਗਈ ਸੀ। ਉਹ ਕਹਿੰਦਾ ਜੀ ਸਾਨੂੰ ਸ਼ੈਫ ਚਾਹੀਦੇ ਆ ਦੋ। ਤਾਂ ਅਸੀਂ ਉਹਨਾਂ ਦੀ ਕੀ ਕੀਤਾ, ਉੱਥੇ ਐਡ ਪਾਈ, ਸਾਨੂੰ ਬਹੁਤ ਸਾਰੇ ਰਿਜ਼ਿਊਮੇ ਆਏ, ਇੰਡੀਆ ਤੋਂ ਵੀ ਆਏ, ਦੁਬਈ ਤੋਂ ਵੀ ਆਏ, ਹੋਰ ਕੰਟਰੀਜ਼ ਤੋਂ ਵੀ ਆਏ। ਫਿਰ ਅਸੀਂ ਛਾਂਟੀ ਕੀਤੀ ਉਹ ਸਹੀ ਬੰਦੇ ਦੀ। ਸੋ ਬੇਸਿਕਲੀ ਇੱਕ EMPLOYER ਚਾਹੀਦਾ ਹੈ ਜਿਹੜਾ ਤੁਹਾਨੂੰ ਸਪਾਂਸਰ ਕਰਨ ਲਈ ਰਾਜੀ ਹੋਵੇ ਤੇ ਉਹਨੂੰ ਲੱਗਦਾ ਕਿ ਤੁਹਾਡੇ ਜਿਹੜੇ ਸਕਿੱਲਸ ਹੈ ਉਹਦੇ ਬਿਜ਼ਨਸ ਨੂੰ ਹੋਰ ਵਧਣ 'ਚ ਮਦਦ ਕਰਨਗੇ। ਜੇ EMPLOYER ਰਾਜੀ ਹੈ ਤੇ ਤੁਸੀਂ ਉਹਦੇ ਲਈ ਕੰਮ ਕਰਨ ਲਈ ਰਾਜੀ ਹੋ, ਤਾਂ ਇਹ ਸੇਮ ਚੀਜ਼ ਹੈ ਕਿ ਮੀਆਂ ਬੀਵੀ ਰਾਜੀ ਤਾਂ ਕਿਆ ਕਰੇਗਾ ਕਾਜੀ। ਕਾਜੀ ਮਤਲਬ Immigration. ਉਹਨਾਂ ਨੇ ਕਹਿਣਾ ਠੀਕ ਹੈ ਜੀ ਭਾਈ ਜੀ, ਆ ਲਓ visa, ਕਿਉਂਕਿ ਉਹ ਤਨਖਾਹ ਲੈ ਰਹੇ ਹੈ, ਉਹ ਤਨਖਾਹ ਉਹਨਾਂ ਨੂੰ ਦੇ ਰਿਹਾ EMPLOYER, ਉਹ ਆਪਣੇ ਟੈਕਸ ਭਰ ਰਿਹਾ ਹੈ, ਆਪਣਾ australian ਇਕੋਨਮੀ ਹੈ ਜਿੱਦਾਂ ਉਹਨੂੰ ਫਾਇਦਾ ਹੋ ਰਿਹਾ ਹੈ। ਤੋ
ਤੇ ਉਹ ਵਰਕ ਵੀਜ਼ੇ ਕਿਹੜੇ ਹੈ ਜਿਹੜੇ ਇਧਰੋਂ ਜਾਂਦੇ ਆ ਤੇ ਉਸ ਕੰਟਰੀ 'ਚ ਫੜੇ ਜਾਂਦੇ ਆ? ਇਹ ਤਾਂ ਤੁਸੀਂ ਬੜਾ ਸਿੰਪਲ ਤਰੀਕਾ ਦੱਸਤਿਆ ਕਿ ਕਿਸੇ ਬੰਦੇ ਨੂੰ ਬੰਦੇ ਚਾਹੀਦੇ ਆ ਤੇ ਇਧਰੋਂ ਬੰਦੇ ਕਹਿੰਦੇ ਸਾਨੂੰ ਕੰਮ ਚਾਹੀਦਾ, ਉਹ ਦੋ ਬੰਦਿਆਂ ਨੂੰ ਮਿਲਵਾਤੇ ਆ, ਠੀਕ ਹੈ। ਉਹ ਬੰਦੇ, ਉਹ ਵਰਕ ਵੀਜ਼ੇ ਕਿਹੜੇ ਆ ਜਿਹੜੇ ਅੱਗੇ ਜਾ ਕੇ ਫੜੇ ਜਾਂਦੇ ਆ ਤੇ ਉਹ ਗਵਰਨਮੈਂਟ ਨੂੰ ਗੁਹਾਰ ਲਾਉਂਦੇ ਕਿ ਸਾਨੂੰ ਵਾਪਸ ਬੁਲਾ ਲਓ?
ਉਹ ਪ੍ਰਦੀਪ ਜੀ, ਮੈਨੂੰ ਲੱਗਦਾ ਉਹ ਜਿੱਦਾਂ ਮਿਡਲ ਈਸਟ ਕੰਟਰੀਜ਼ ਜਿੱਥੇ ਹੈ ਨਾ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਲੇਬਰ ਲੋਕ ਆਕੂਪੇਸ਼ਨਸ ਦੀ ਲੇਬਰ ਹੁੰਦੀ ਹੈ, ਜਿੱਦਾਂ ਡੋਮੈਸਟਿਕ ਹੈਲਪ ਹੋ ਗਏ, ਨੌਕਰ ਚਾਕਰ, ਇੱਦਾਂ ਬਹੁਤ ਬੇਸਿਕ ਆਕੂਪੇਸ਼ਨਸ, ਤਾਂ ਉਹ ਐਕਚੁਅਲੀ ਕੁਛ ਹੈ ਨਾ ਹੁੰਦੇ ਆ, ਹਰ ਫੀਲਡ ਦੇ ਵਿੱਚ ਹੁੰਦੇ ਆ ਇੱਦਾਂ, ਆਪਾਂ ਉਹਨਾਂ ਨੂੰ ਕਹਾਂਗੇ ਵੀ ਬੈਡ ਐਪਲਸ ਹੈ ਨਾ, ਅਤੇ ਉਹ ਹੁੰਦੇ ਆ। ਉਹ ਫਿਰ ਉਹ ਮਤਲਬ ਉਹਨਾਂ ਦੀ ਜਿਹੜੀ ਵਲਨਰੇਬਿਲਿਟੀ ਹੁੰਦੀ ਹੈ, ਜਿਹੜੇ ਉਹ ਉਸ ਟਾਈਮ ਬੜੇ ਨਾਜ਼ੁਕ ਹਾਲਾਤਾਂ 'ਚ ਹੁੰਦੇ ਆ, ਉਹਦਾ ਫਾਇਦਾ ਚੁੱਕ ਲੈਂਦੇ ਆ ਅਤੇ ਉਹਨਾਂ ਨੂੰ ਝੂਠ ਬੋਲ ਕੇ ਜਾਂ ਵੀਜ਼ੇ ਦੇ ਵਿੱਚ ਐਡੀਟਿੰਗ ਕਰਕੇ ਉਹਨਾਂ ਨੂੰ ਕਹਿ ਕੇ ਕਿ ਦੇਖੋ ਜੀ ਤੁਹਾਡਾ, ਅਸੀਂ ਬਹੁਤ ਇੱਦਾਂ ਦੇ ਕੇਸਿਸ ਦੇਖਦੇ ਹਾਂ। ਉਹ ਜਦੋਂ ਏਅਰਪੋਰਟ ਜਾਂਦੇ ਹੈ, ਉਹਨਾਂ ਨੇ ਮੁਕਾਇਆ ਹੁੰਦਾ ਕਿ ਜੀ ਸਾਨੂੰ ਇੰਨੇ ਪੈਸੇ ਦੇ ਦੇਣਾ ਜਦੋਂ ਤੁਹਾਡਾ visa ਆ ਜਾਏਗਾ। ਉਹ ਉਹਨਾਂ ਨੂੰ visa ਦਿਖਾ ਦਿੰਦੇ ਕਾਪੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਵੀਜ਼ੇ ਦੀ ਕਾਪੀ ਐਡਿਟ ਕੀਤੀ ਗਈ ਹੈ। ਸੋ ਮੇਰੇ ਹਿਸਾਬ ਨਾਲ ਇਹ ਉਹ ਲੋਕ ਹੁੰਦੇ ਆ ਜਿਹੜੇ ਫਿਰ ਉਹ ਏਅਰਪੋਰਟਾਂ ਤੋਂ ਡਿਪੋਰਟ ਹੁੰਦੇ ਆ ਜਾਂ ਉੱਥੇ ਫਸ ਜਾਂਦੇ ਆ।
ਜੇ ਆਪਾਂ ਇਸ ਨੂੰ ਇਦਾਂ ਕਹਿ ਲਈਏ ਕਿ ਵੀ ਇਸ 'ਚ Immigration ਵਾਲੇ ਦੀ ਵੀ ਗਲਤੀ ਨਹੀਂ ਹੈ, ਕੁਝ ਕੁ ਲੋਕਾਂ ਦੀ ਵੀ ਗਲਤੀ ਹੈ ਜਿਹੜੇ ਕਹਿੰਦੇ ਜਲਦੀ ਭੇਜ ਦਿਓ। ਇਹ ਜਲਦੀ ਜਲਦੀ ਜਿਹੜਾ ਸ਼ਬਦ ਹੈ, ਇਸ ਕਰਕੇ Immigration ਵਾਲਾ ਇਹ ਸੋਚਦਾ ਕਿ ਵੀ ਇਹਨੂੰ ਤਾਂ ਜਲਦੀ ਹੈ ਬਹੁਤ, ਇਸ ਤਰੀਕੇ ਨਾਲ ਭੇਜ ਦਿਓ। ਇਹ ਵੀ ਹੋ ਸਕਦਾ?
ਬਿਲਕੁਲ, ਇਹ ਐਕਚੁਅਲੀ ਮੇਨ ਕਾਰਨ ਹੈ। ਹੁਣ ਜਦੋਂ ਅਸੀਂ ਵੀ ਕਿਸੇ ਦੀ ਫਾਈਲ ਲੌਜ ਕਰਨੀ ਹੁੰਦੀ ਹੈ ਜਾਂ ਸਾਨੂੰ ਕੋਈ ਅਪਰੋਚ ਕਰਦਾ visa ਲਗਾਉਣ ਦੇ ਲਈ, ਉਹ ਕਦੇ ਵੀ ਸਾਨੂੰ ਮੋਸਟਲੀ ਕਲਾਇੰਟਸ, ਬਹੁਤ ਘੱਟ ਕਲਾਇੰਟਸ ਹੁੰਦੇ ਆ ਜਿਹੜੇ ਸਾਨੂੰ ਇਹ ਪੁੱਛਦੇ ਨੇ ਕਿ ਭਾਜੀ, ਸਰ, ਤੁਹਾਨੂੰ ਕੋਈ ਕਾਗਜ਼ ਚਾਹੀਦਾ ਤਾਂ ਦੱਸ ਦਿਓ, ਆਰਾਮ ਨਾਲ ਫਾਈਲ ਲਗਾਇਓ, ਪਰ ਵਧੀਆ ਫਾਈਲ ਲਗਾਇਓ। ਇਹ ਬਹੁਤ ਘੱਟ ਕਹਿੰਦੇ ਆ। ਸਾਰੇ ਕੀ ਕਹਿੰਦੇ ਆ?
ਭਾਜੀ ਫਾਈਲ ਕਦੋਂ ਲੌਜ ਹੋ ਜਾਏਗੀ, ਫਾਈਲ ਕਦੋਂ ਲੌਜ ਹੋ ਜਾਏਗੀ, ਫਾਈਲ ਕਦੋਂ ਲੌਜ ਹੋਣ ਨਾਲ ਕੀ ਹੋ ਜਾਏਗਾ? ਜੇ ਉਹ ਜਲਦਬਾਜ਼ੀ ਦੇ ਵਿੱਚ ਕੋਈ 19 21 ਹੋ ਗਈ, ਕਮੀ ਪੇਸ਼ੀ ਰਹਿ ਗਈ, ਕੱਲ੍ਹ ਨੂੰ ਫਿਰ ਤੁਸੀਂ ਸਾਨੂੰ ਆ ਕੇ ਕੰਪਲੇਂਟ ਕਰੋਗੇ, ਤੁਸੀਂ ਕਹੋਗੇ ਭਾਜੀ ਮਜ਼ਾ ਨਹੀਂ ਆਇਆ, ਤੁਸੀਂ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਸੋ ਜਲਦੀ ਕਦੇ ਨਾ ਕਰੋ, ਤੁਸੀਂ ਮੇਕ ਸ਼ੋਰ ਕਰੋ ਕਿ ਤੁਹਾਡਾ ਕੰਮ ਪਰਫੈਕਟ ਹੋਵੇ, ਪੇਪਰ ਵਰਕ ਸਹੀ ਹੋਵੇ, ਤੁਸੀਂ ਉਹਨੂੰ ਖੁਦ ਚੈੱਕ ਕਰੋ, ਥੋਰੋਲੀ ਚੈੱਕ ਕਰੋ। ਕਦੇ ਵੀ ਕਿਸੇ ਮਤਲਬ ਚਾਹੇ ਤੁਸੀਂ ਇੱਕ ਅੱਛੇ ਸਲਾਹਕਾਰ ਦੀ ਐਡਵਾਈਸ ਲੈ ਰਹੇ ਹੋ, ਅੱਛੇ ਤੁਹਾਡੇ ਜਿਹੜੇ ਸਟਾਫ ਹੈ, ਜਿਸ ਆਫਿਸ ਤੋਂ ਵੀ ਤੁਸੀਂ ਕੰਮ ਕਰਵਾ ਰਹੇ ਹੋ, ਤੁਸੀਂ ਉਹ ਡਬਲ ਚੈੱਕ ਜ਼ਰੂਰ ਕਰੋ ਉਸ ਚੀਜ਼ ਨੂੰ। ਜਲਦਬਾਜ਼ੀ ਕਰਨ ਨਾਲ ਕੰਮ ਬਹੁਤ ਵਾਰੀ ਖਰਾਬ ਹੋ ਜਾਂਦਾ ਹੈ, ਸਪੈਸ਼ਲੀ visa ਔਰ Immigration ਦੇ ਮੈਟਰ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀ ਹੈ।
ਇੰਨੇ ਸਾਲਾਂ ਬਾਅਦ ਤੁਸੀਂ ਅੱਜ ਰਾਜਪੁਰਾ ਵਾਸੀਆਂ ਨਾਲ ਰੂਬਰੂ ਹੋ ਰਹੇ ਹੋ, ਕਿਹੋ ਜਿਹਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ ਨਾ। ਆਉਂਦੇ ਤਾਂ ਅਸੀਂ ਰਹਿੰਦੇ ਹੀ ਹਾਂ ਇੱਥੇ, ਆਪਣਾ ਆਉਂਦੇ ਹਾਂ, ਫੈਮਲੀਜ਼ ਨੂੰ ਮਿਲਦੇ ਹਾਂ, ਰਿਲੇਟਿਵਸ ਹੈ, ਘੁੰਮਦੇ ਹੈ, ਮੱਥਾ ਟੇਕਦੇ ਹਾਂ, ਵਾਪਸ ਚਲੇ ਜਾਂਦੇ ਹਾਂ। ਬਟ ਮੇਰਾ ਥੋੜ੍ਹਾ ਮਨ ਵੀ ਸੀਗਾ ਅਤੇ ਕੋਇਨਸੀਡੈਂਸ ਹੋ ਗਿਆ ਕਿ ਆਪਾਂ ਇੱਕ ਦੂਜੇ ਨੂੰ ਗੱਲ ਹੋ ਗਈ ਸਾਡੀ ਅਤੇ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ। ਔਰ ਬਹੁਤ ਸਾਰੇ ਸਾਡੇ ਰਾਜਪੁਰਾ ਦੇ ਆਸ-ਪਾਸ ਦੇ ਪਿੰਡਾਂ ਦੇ ਬਹੁਤ ਸਾਨੂੰ ਉੱਥੇ ਰਿਲੀਜੀਅਸ ਪਲੇਸਿਸ 'ਤੇ, ਟੈਂਪਲਸ 'ਤੇ, ਉੱਥੇ ਮੰਦਰਾਂ ਗੁਰਦੁਆਰੇ ਜਦੋਂ ਅਸੀਂ ਜਾਂਦੇ ਨੇ, ਮੈਨੂੰ ਕਿਉਂਕਿ ਮੈਂ ਹਮੇਸ਼ਾ ਤੋਂ ਇੱਦਾਂ ਹੀ ਅਪੀਅਰੈਂਸ ਰਹੀ ਹੈ ਮੇਰੀ, ਉਹ ਪਹਿਚਾਣ ਲੈਂਦੇ ਨੇ ਕਿ ਭਾਜੀ ਤੁਹਾਡਾ ਨਾਮ ਪੁਨੀਤ ਹੈ ਤਾਂ ਅਸੀਂ ਤੁਹਾਡੇ ਕੋਲ ਇਹ ਪੜ੍ਹਦੇ ਸੀ। ਉਹ ਬਹੁਤ ਅੱਛੀ ਆਪਣੀ ਕਮਿਊਨਿਟੀ ਆ ਉੱਥੇ ਰਾਜਪੁਰਾ ਦੀ, ਬਹੁਤ ਸੋਲਿਡ ਕਮਿਊਨਿਟੀ ਹੈ, ਬਹੁਤ ਵਧੀਆ ਕਰ ਰਹੇ ਨੇ ਆਪਣੇ ਬੱਚੇ ਉੱਥੇ, ਬਹੁਤ ਵੱਡੇ ਵੱਡੇ ਬਿਜ਼ਨਸ ਖੋਲ੍ਹ ਕੇ ਬੈਠੇ ਨੇ। ਸੋ ਮਤਲਬ ਬਹੁਤ ਜ਼ਿਆਦਾ ਪ੍ਰੈਜ਼ੈਂਸ ਹੈ, ਬਹੁਤ ਜ਼ਿਆਦਾ ਨੰਬਰ ਆਫ ਸਟੂਡੈਂਟਸ ਔਰ ਜਿਹੜੇ ਹੁਣ ਤਾਂ ਸਿਟੀਜ਼ਨ ਹੋ ਗਏ, PR ਹੋ ਗਏ, ਬਹੁਤ ਜ਼ਿਆਦਾ ਨੰਬਰ ਹੈ ਆਪਣੇ ਇਲਾਕੇ ਦੇ ਬੱਚਿਆਂ ਦਾ ਉੱਥੇ।
ਉੱਥੇ ਪਹੁੰਚਣ ਤੋਂ ਲੈ ਕੇ ਸਿਟੀਜ਼ਨ ਤੱਕ ਦਾ ਸਫ਼ਰ ਕਿਆ ਕਿਆ ਹੈ?
ਪਹੁੰਚ ਗਏ, ਤੁਸੀਂ ਪਹੁੰਚੇ ਹੋ ਸਕਦੇ ਹੋ ਐਜ਼ ਅ ਵਿਜ਼ਿਟਰ, ਮਤਲਬ ਟੂਰਿਸਟ visa ਲੈ ਕੇ ਤੁਸੀਂ ਪਹੁੰਚੇ ਹੋ ਸਕਦੇ ਹੋ as a student, student visa ਲੈ ਕੇ। ਸਫ਼ਰ ਇਹ ਹੈ ਜੀ ਕਿ ਤੁਹਾਨੂੰ ਇੱਕ ਚਾਹੇ ਤੁਸੀਂ ਉੱਥੇ ਸਟੱਡੀ ਕਰੋ, ਚਾਹੇ ਇੰਡੀਆ ਤੋਂ ਕੋਈ ਸਟੱਡੀ ਕਰਕੇ ਗਏ ਹੋ, ਤੁਹਾਨੂੰ ਇੱਕ ਚੀਜ਼ ਹੁੰਦੀ ਹੈ ਜੋ ਕਿ ਉਹਨੂੰ ਕਿਹਾ ਜਾਂਦਾ ਸਕਿੱਲਸ ਅਸੈਸਮੈਂਟ, ਹਾਂ ਹਾਂ, ਨਹੀਂ, skills assessment, you are right, but skills assessment ਮਤਲਬ ਫੋਰ ਐਗਜ਼ਾਮਪਲ ਪ੍ਰਦੀਪ ਜੀ, ਤੁਸੀਂ ਉੱਥੇ ਜਾ ਕੇ ਗੌਰਮੈਂਟ ਨੂੰ ਕਹਿ ਦਿਓ ਕਿ ਮੈਂ ਸ਼ੈਫ ਹਾਂ, ਆਹ ਦੇਖੋ ਜੀ ਮੇਰੇ ਕੋਲ ਇੱਕ ਪੀਸ ਆਫ ਪੇਪਰ ਹੈ, ਉਹ ਨਹੀਂ ਮੰਨਣਗੇ।
ਜਿਹੜੀ ਕੋਈ ਖੋ ਨਹੀਂ ਸਕਦਾ, ਉਹ ਤੁਹਾਡੀ ਆਪਣੀ ਹੈ।
ਉਹ ਕਹਿਣਗੇ ਤੂੰ ਸਕਿੱਲਸ ਅਸੈਸਮੈਂਟ ਕਰਵਾ ਕੇ ਲਿਆ, ਸਬੂਤ ਲੈ ਕੇ ਆ। ਉਹ ਇੱਕ ਉਹਨਾਂ ਨੇ ਬੋਡੀ ਅਦਾਰਾ ਬਣਾ ਰੱਖਿਆ, ਤਾਂ ਤੁਸੀਂ ਉਸ ਅਦਾਰੇ ਕੋਲ ਜਾਓਗੇ, ਉਹ ਸਕਿੱਲਸ ਅਸੈਸਮੈਂਟ ਕਰੇਗਾ। ਹੋ ਸਕਦਾ ਤੁਸੀਂ ਹਾਂ, ਕਰੈਕਟ, ਹਾਂਜੀ।
ਜਿੱਦਾਂ ਡਰਾਈਵਿੰਗ ਦਾ ਟੈਸਟ ਹੁੰਦਾ ਉੱਥੇ ਸਾਰਾ, ਠੀਕ ਹੈ।
ਸੋ ਤੁਹਾਡੇ ਕੋਲ ਜਦੋਂ ਸਕਿੱਲਸ ਅਸੈਸਮੈਂਟ ਆ ਜਾਏਗੀ, ਚਾਹੇ ਉਹ ਇੰਡੀਆ ਦੀ ਪੜ੍ਹਾਈ ਦੇ ਬੇਸ 'ਤੇ ਆ ਜਾਏਗੀ, ਹੋਰ ਕਿਸੇ ਕੰਟਰੀ ਦੀ ਪੜ੍ਹਾਈ ਦੇ ਬੇਸ 'ਤੇ ਆ ਜਾਏਗੀ, australia ਦੀ ਪੜ੍ਹਾਈ ਦੇ ਬੇਸ 'ਤੇ ਆ ਜਾਏਗੀ, ਜਦੋਂ ਤੁਹਾਡੇ ਕੋਲ ਉਹ ਕਾਗਜ਼ ਦਾ ਟੁਕੜਾ, ਪੀਸ ਆਫ ਪੇਪਰ ਆ ਗਿਆ, ਉੱਥੇ ਦੀ ਪੜ੍ਹਾਈ ਕਰਨ ਤੋਂ ਬਾਅਦ ਜਾਂ ਇੱਥੇ ਦੀ ਹੀ ਪੜ੍ਹਾਈ ਅਤੇ ਐਕਸਪੀਰੀਅੰਸ ਨੂੰ ਯੂਜ਼ ਕਰਕੇ ਤੁਸੀਂ ਉਹ ਲੈ ਲਿੱਤਾ, ਫਿਰ ਤੁਹਾਨੂੰ ਲੈਣੇ ਪੈਂਦੇ ਹੈ ਇੰਗਲਿਸ਼ ਦੇ ਸਕੋਰ ਜਾਂ ਬੈਂਡ। PTE ਹੈ, ਆਇਲਟਸ ਹੈ, 8 ਬੈਂਡ, 7 ਬੈਂਡ, ਜਿੰਨੇ ਤੁਸੀਂ ਲੈਂਦੇ ਉਹਦੇ ਪੁਆਇੰਟਸ ਹੈ, ਕਿਉਂਕਿ ਵੈਲਿਡਿਟੀ ਹੁੰਦੀ ਹੈ।
ਇਹ ਦੁਬਾਰਾ ਉੱਥੇ ਜਾ ਕੇ ਫਿਰ ਦੁਬਾਰਾ
3 ਸਾਲ ਬਾਅਦ ਜਦੋਂ ਆਪਾਂ ਸਟੂਡੈਂਟ ਜਾਂਦੇ ਹਾਂ ਤਾਂ ਉਹ ਜਨਰਲੀ ਐਕਸਪਾਇਰ ਹੋ ਜਾਂਦੇ ਹੈ, ਫਿਰ ਉਸ ਟਾਈਮ ਰਿਕੁਆਇਰਮੈਂਟ ਵੀ ਵੱਧ ਜਾਂਦੀ ਹੈ। ਜੇ ਤੁਸੀਂ ਬੈਂਡ ਵੱਧ ਲੈ ਲੈਂਦੇ ਹੋ ਤਾਂ ਉਹਦੇ ਪੁਆਇੰਟਸ ਮਿਲ ਜਾਂਦੇ ਹੈ। ਤੋ ਜਦੋਂ ਤੁਹਾਡੇ ਕੋਲ ਸਕਿੱਲਸ ਅਸੈਸਮੈਂਟ ਆ ਗਈ, ਤੁਹਾਡੇ ਕੋਲ ਬੈਂਡਸ ਆ ਗਏ, ਤੁਸੀਂ ਉੱਥੇ ਆਪਣੀ ਪੜ੍ਹਾਈ ਮੁਕਾ ਲਿੱਤੀ, ਫਿਰ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸੀ ਦੀ ਫਾਈਲ Immigration ਡਿਪਾਰਟਮੈਂਟ ਕੋਲ ਰੱਖ ਸਕਦੇ ਹੋ। ਤੁਸੀਂ ਐਕਸਪ੍ਰੈਸ਼ਨ ਆਫ ਇੰਟਰਸਟ ਅਪਲਾਈ ਕਰ ਸਕਦੇ ਹੋ। ਜਦੋਂ ਉਹ ਤੁਹਾਨੂੰ ਤੁਹਾਡੇ ਉਨੇ ਪੁਆਇੰਟਸ ਹਾਈ ਹੋ ਗਏ ਤਾਂ ਤੁਹਾਨੂੰ ਇਨਵੀਟੇਸ਼ਨ ਆਪਣੇ ਆਪ ਆ ਜਾਏਗਾ। ਜਦੋਂ ਇਨਵੀਟੇਸ਼ਨ ਆ ਗਿਆ, ਮਤਲਬ ਤੁਹਾਡੀ PR ਦੀ ਫਾਈਲ ਲੱਗ ਗਈ। ਫਿਰ ਡਿਪਾਰਟਮੈਂਟ ਉਹ ਸਾਰੇ ਜਿਹੜੇ ਤੁਹਾਡੇ ਦਾਅਵੇ ਹੁੰਦੇ ਆ ਐਕਸਪੀਰੀਅੰਸ ਦੇ, ਸਕਿੱਲ ਅਸੈਸਮੈਂਟ ਦੇ, ਇੰਗਲਿਸ਼ ਦੇ, ਉਹਨਾਂ ਨੂੰ ਚੈੱਕ ਕਰਦਾ, ਵੈਰੀਫਾਈ ਕਰਦਾ। ਉਹ ਤੁਹਾਨੂੰ ਫਿਰ ਪੱਕਾ ਬਣਾ australia, ਮਤਲਬ ਤੁਸੀਂ ਪੱਕੇ ਹੋ ਜਾਂਦੇ ਹੋ ਔਰ ਉਸ ਤੋਂ ਬਾਅਦ ਸਿਟੀਜ਼ਨ ਹੋ ਜਾਂਦੇ ਹੋ।
ਸਿਟੀਜ਼ਨ।
ਉਹਦਾ ਇੱਕ ਅਲੱਗ ਰਿਕੁਆਇਰਮੈਂਟਸ ਹੈ।
ਠੀਕ ਹੈ। ਤੇ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਦੇਖ ਰਹੇ ਹੈ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਕੋਈ ਸਲਾਹ ਦੇਣਾ ਚਾਹੋਗੇ? ਜਿੱਦਾਂ ਤੁਸੀਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੇ ਕੋਈ ਜਲਦਬਾਜ਼ੀ ਕਦੇ ਨਹੀਂ ਕਰਨੀ, ਜੇ ਵਧੀਆ ਚੀਜ਼ ਚਾਹੀਦੀ ਹੈ ਤਾਂ ਉਹਦੇ ਲਈ ਤਾਂ ਸਮਾਂ ਲੱਗਦਾ ਹੈ।
ਕਰੈਕਟ।
ਕੁਝ ਹੋਰ ਕੁਝ ਕਹਿਣਾ ਚਾਹੋਗੇ?
ਹੋਰ ਕੁਝ ਤਾਂ ਦੇਖੋ ਪ੍ਰਦੀਪ ਜੀ, ਇਹੀ ਹੈ ਕਿ ਸਕਿਲਡ ਮਾਈਗ੍ਰੇਸ਼ਨ ਬਹੁਤ ਵਧੀਆ ਚੀਜ਼ ਹੈ। ਜਿਹੜੀ ਵੀ ਕੰਟਰੀ 'ਚ ਤੁਸੀਂ PR ਹੋਣਾ ਚਾਹੁੰਦੇ ਹੋ, ਜਾਣਾ ਚਾਹੁੰਦੇ ਹੋ ਨਾ, ਮੈਂ ਇਹ ਕਹਿਣਾ ਚਾਹਾਂਗਾ ਉਹਦੀ Immigration ਦੀ ਵੀ ਕੋਈ ਵੈਬਸਾਈਟ ਤਾਂ ਹੁੰਦੀ ਹੋਣੀ ਹੈ ਨਾ, ਜਿੱਦਾਂ ਕੋਈ ਵੀ ਆਪਾਂ ਚੀਜ਼ ਕਰਦੇ ਹਾਂ ਉਹਦੀ ਵੈਬਸਾਈਟ ਹੁੰਦੀ ਹੈ। ਜੇ ਤੁਸੀਂ ਉਹਦੀ ਵੈਬਸਾਈਟ ਸਰਕਾਰੀ, ਪ੍ਰਾਈਵੇਟ ਨਹੀਂ, ਐਵੇਂ ਤਾਂ ਸੈਂਗੁਇਨ ਮਾਈਗ੍ਰੇਸ਼ਨ ਮੇਰੀ ਕੰਪਨੀ ਦੀ ਵੀ ਵੈਬਸਾਈਟ ਹੈ। australia ਜਾਣਾ ਤਾਂ australia ਦੀ Immigration ਦੀ ਵੈਬਸਾਈਟ, ਅਮਰੀਕਾ ਜਾਣਾ ਅਮਰੀਕਾ ਦੀ Immigration ਦੀ, ਉਹਨੂੰ ਪੜ੍ਹੋ। ਇੱਕ ਸੈਕਿੰਡ, 4 ਸੈਕਿੰਡ ਇਹ ਨਹੀਂ ਫੋਨ 'ਤੇ ਖੋਲ੍ਹ ਕੇ ਪੜ੍ਹਨ ਲੱਗ ਗਏ, ਨਹੀਂ, ਪ੍ਰੋਪਰ ਲੈਪਟਾਪ 'ਤੇ ਜਾਓ, ਆਰਾਮ ਨਾਲ ਬੈਠ ਕੇ ਉਸਨੂੰ ਸਮਝੋ, ਥੱਲੇ ਅਪਡੇਟਸ ਨਿਊਜ਼ ਸੈਕਸ਼ਨ 'ਚ ਜਾਓ, ਤੁਹਾਨੂੰ ਆਪਣੇ ਆਪ ਸਮਝ ਆਉਣੀ ਸ਼ੁਰੂ ਹੋ ਜਾਏਗੀ। ਜੋ ਤੁਸੀਂ visa ਸੋਚ ਰਹੇ ਹੋ ਉਹਦੇ ਬਾਰੇ ਇਨਫੋਰਮੇਸ਼ਨ ਲਓ, ਤੁਸੀਂ ਚੈੱਕ ਕਰੋ ਕਿ ਜੋ ਤੁਸੀਂ ਜਿੱਥੇ ਇਨਫੋਰਮੇਸ਼ਨ ਲੈ ਕੇ ਆਏ ਹੋ ਕਿਸੇ ਏਜੰਟ ਤੋਂ ਜਾਂ ਕਿਸੇ ਤੋਂ, ਉਹ ਇਨਫੋਰਮੇਸ਼ਨ ਬਿਲਕੁਲ ਕਰੈਕਟ ਦਿੱਤੀ ਗਈ ਹੈ। ਉਹ ਵੀ ਦੇਖੋ, ਅਸੀਂ ਵੀ ਕਿੱਥੋਂ ਇਨਫੋਰਮੇਸ਼ਨ ਲੈ ਕੇ ਆ ਰਹੇ ਹਾਂ, ਉੱਥੋਂ ਹੀ ਲੈ ਕੇ ਆ ਰਹੇ ਹਾਂ। ਅਸੀਂ ਉਹਨੂੰ ਬਹੁਤ ਚੰਗੀ ਤਰ੍ਹਾਂ ਪੜ੍ਹਦੇ ਹਾਂ। ਚਲੋ ਸਾਡੇ ਕੋਲ ਹੋਰ ਬਹੁਤ ਸਾਰੇ ਰਿਸੋਰਸਿਸ ਨੇ, ਬਟ ਸਟਾਰਟਿੰਗ ਪੁਆਇੰਟ ਉਹੀ ਹੈ।
ਤੁਸੀਂ ਉੱਥੇ ਮੌਜੂਦ ਵੀ ਹੋ।
ਉਹ ਜ਼ਰੂਰ ਪੜ੍ਹੋ, ਇਨਫੋਰਮੇਸ਼ਨ ਲਓ ਤਾਂ ਕਿ ਤੁਹਾਡਾ ਕੋਈ ਬੇਵਕੂਫ ਨਾ ਬਣਾ ਸਕੇ।
ਲਾਸਟ ਸਵਾਲ ਹੈ, ਕਿਆ ਤੁਸੀਂ ਇੰਡੀਆ 'ਚ ਵੀ ਆਪਣੀ ਖੋਲ੍ਹ ਸਕਦੇ ਹੋ ਬ੍ਰਾਂਚ?
ਦੇਖੋ, ਆਫ ਕੋਰਸ ਮੇਰਾ ਦਿਲ ਕਰਦਾ ਕਿ ਸਾਡਾ ਇੱਥੇ ਵੀ ਇੱਕ ਆਫਿਸ ਹੋਵੇ ਜਿਸ ਦੇ ਵਿੱਚ ਜਿਹੜੇ ਸਾਡੇ ਲੋਕਲ ਭੈਣ ਭਰਾ ਨੇ ਉਹ ਜਾ ਕੇ ਮਿਲ ਸਕਣ, ਵਧੀਆ ਐਡਵਾਈਸ ਲੈ ਸਕਣ। ਬਟ ਕਰੰਟਲੀ ਅਸੀਂ ਥੋੜ੍ਹਾ ਜਿਹਾ ਮੈਨ ਪਾਵਰ ਨਾਲ ਜੂਝ ਰਹੇ ਹਾਂ। ਸਾਨੂੰ ਕੋਈ ਰਾਈਟ ਕੈਂਡੀਡੇਟ, ਜ਼ਿੰਮੇਵਾਰ ਕੈਂਡੀਡੇਟ ਨਹੀਂ ਮਿਲ ਰਿਹਾ ਜਿਹੜਾ ਬਹੁਤ, ਕਿਉਂਕਿ ਇਹ ਕੰਮ ਬੜਾ ਸੈਂਸਿਟਿਵ ਹੈ।
ਉਹੀ ਜਲਦਬਾਜ਼ੀ ਵਾਲਾ ਹੋ ਗਿਆ ਕਿ ਅਸੀਂ ਜਲਦਬਾਜ਼ੀ 'ਚ ਕੋਈ ਇਹੋ ਜਿਹਾ ਬੰਦਾ ਰੱਖ ਲਈਏ ਜਿਹੜਾ ਗਲਤ ਸਲਾਹ ਦੇਵੇ।
ਹਾਂਜੀ, ਹਾਂ, ਮੈਨੂੰ ਕੋਈ ਜਲਦਬਾਜ਼ੀ ਨਹੀਂ ਹੈ। ਹਾਂ, ਫਿਰ ਇਹਦੇ ਵਿੱਚ ਪ੍ਰਾਈਵੇਸੀ ਦਾ ਵੀ ਬੜਾ ਮੈਟਰ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਬੰਦੇ ਦੀ ਇਨਫੋਰਮੇਸ਼ਨ ਅਸੀਂ ਆਪਣੇ ਸਿਸਟਮ ਵਿੱਚ ਪਾ ਲਿੱਤੀ, ਉਹ ਕਦੇ ਵੀ ਲੀਕ ਨਾ ਹੋਵੇ, ਕਿਸੇ ਕੋਲ ਜਾਵੇ ਨਾ। ਸੋ ਇਸ ਕਰਕੇ ਅਸੀਂ ਹਲੇ ਉਸ ਰਾਈਟ ਕੈਂਡੀਡੇਟ ਨੂੰ ਲੱਭ ਪਾਉਣ 'ਚ ਕਾਮਯਾਬ ਨਹੀਂ ਰਹੇ ਹਾਂ, ਅਤੇ ਜਦੋਂ ਸਾਨੂੰ ਇੱਦਾਂ ਦਾ ਕੋਈ ਬਹੁਤ ਹੀ ਸਾਡਾ ਵਿਸ਼ਵਾਸ ਪਾਤਰ ਕੋਈ ਮਿਲ ਜਾਏਗਾ, why not, ਆਪਾਂ ਵੀ ਆਫਿਸ ਖੋਲ੍ਹਣ 'ਚ ਇੰਟਰਸਟਿਡ ਹੋਵਾਂਗੇ।
ਤੇ ਸੀਗੇ ਸਾਡੇ ਨਾਲ ਪੁਨੀਤ ਜੀ। ਇਹਨਾਂ ਦੀ ਗਰੰਟੀ ਤਾਂ ਅਸੀਂ ਵੀ ਲੈ ਸਕਦੇ ਹਾਂ ਕਿਉਂਕਿ ਅਸੀਂ ਪੜ੍ਹੇ ਹੋਏ ਹਾਂ ਇਹਨਾਂ ਤੋਂ। ਬਹੁਤ ਵਧੀਆ ਇਹਨਾਂ ਨੇ ਟੀਚਿੰਗ ਦਿੱਤੀ ਤੇ ਜਿਹੜੀ ਜਿਹੜੀ ਗੱਲਾਂ ਇਹਨਾਂ ਨੇ ਕੀਤੀਆਂ, ਅਸੀਂ ਸਾਰੇ ਸਵਾਲ ਜਿੰਨੀ ਕੋਸ਼ਿਸ਼ ਹੋ ਸਕੀ ਓਨੇ ਪੁੱਛੇ ਇਹਨਾਂ ਤੋਂ ਤੇ ਇਹਨਾਂ ਨੇ ਜਵਾਬ ਵੀ ਦਿੱਤਾ ਹੈ। ਤੇ ਅਸੀਂ ਵੀ ਤੁਹਾਨੂੰ ਇਹੀ ਕਵਾਂਗੇ ਕਿ ਪੈਸਾ ਬਹੁਤ ਔਖਾ ਬਣਦਾ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਸਕਿੱਲਸ ਤੁਹਾਡੇ ਹੁਣ ਵੀ ਕੰਮ ਆਏਗੀ ਕਿਉਂਕਿ ਤੁਸੀਂ ਬਾਹਰ ਜਾਣਾ ਹੈ, ਲਾਈਫ ਟਾਈਮ ਵੀ ਕੰਮ ਆਏਗੀ ਕਿਉਂਕਿ ਤੁਹਾਡੇ ਕੋਲ ਸਕਿੱਲਸ ਹੈ, ਤੁਹਾਨੂੰ ਕੋਈ ਮਾਤ ਨਹੀਂ ਦੇ ਸਕਦਾ। ਬਹੁਤ ਅੱਛੀ ਇਹਨਾਂ ਨੇ ਗੱਲ ਕਰੀ ਹੈ, ਤੁਸੀਂ ਇਸ ਤੇ ਅਮਲ ਕਰੋ। ਇਹਨਾਂ ਕੋਲ ਫਾਈਲਾਂ ਬਹੁਤ ਆ ਰਹੀਆਂ ਤੇ ਜਦ ਵੀ ਇਹਨਾਂ ਨੂੰ ਟਾਈਮ ਮਿਲੇਗਾ, ਤੁਹਾਡੇ ਨਾਲ ਜ਼ਰੂਰ ਇਹ ਸੰਪਰਕ ਕਰਨਗੇ। ਪਰ ਜਲਦਬਾਜ਼ੀ ਨਾ ਕਰੋ ਕਿਉਂਕਿ ਜੇ ਚੰਗੀ ਅੱਜ ਅਸੀਂ ਪੇੜ ਲਾਇਆ ਤੇ ਅੱਜ ਹੀ ਅਸੀਂ ਫਲ ਨਹੀਂ ਖਾ ਸਕਦੇ, ਇੰਤਜ਼ਾਰ ਕਰਨਾ ਪੈਣਾ, ਪਾਣੀ ਦੇਣਾ ਪੈਣਾ, ਤਾਂ ਹੀ ਵਧੀਆ ਫਲ ਮਿਲੇਗਾ। ਜੇ ਅਸੀਂ ਜਲਦਬਾਜ਼ੀ ਕਰਾਂਗੇ ਤਾਂ ਸਾਨੂੰ ਮਿਲਾਵਟੀ ਹੀ ਫਲ ਮਿਲਣਾ ਹੈ ਤੇ ਮਿਲਾਵਟੀ ਫਲ ਦਾ ਨਤੀਜਾ ਤੁਹਾਨੂੰ ਪਤਾ ਹੀ ਹੈ, ਅੱਜ ਤਾਂ ਮਿੱਠਾ ਲੱਗੇਗਾ ਪਰ ਕੱਲ੍ਹ ਨੂੰ ਸਰੀਰ ਨੂੰ ਉਹਨੇ ਖਰਾਬ ਕਰਨਾ ਹੀ ਕਰਨਾ ਹੈ। ਇਸ ਕਰਕੇ ਜਲਦਬਾਜ਼ੀ ਨਾ ਕਰੋ ਤੇ ਪੁਨੀਤ ਜੀ ਨੂੰ ਇੱਕ ਵਾਰ ਜ਼ਰੂਰ ਸੰਪਰਕ ਕਰੋ। ਤੁਸੀਂ ਥੱਲੇ ਦਿੱਤੇ ਈਮੇਲ ਆਈਡੀ ਤੇ ਆਪਣੇ ਕੁਆਰਿਸ ਪਾਓ ਤੇ ਇਹਨਾਂ ਨੂੰ WhatsApp ਕਰੋ, ਇਹ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਧੰਨਵਾਦ।
Thank you.